ਵਾਹ, ਆ ਠੀਕ ਆ, ਵੈਰੀ ਗੁੱਡ, ਆ ਠੀਕ ਆ।
ਠੀਕ ਹੈ ਫਿਰ
The hell with the tikka. I love the tikka.
ਇਹ ਹੈਗਾ ਉੱਨੀ ਸੌ ਛੱਤੀ ਦਾ ਫਾਇਰ ਟਰੱਕ, ਅੱਗ ਬੁਝਾਊ ਯੰਤਰ, ਦਮਕਲ ਗੱਡੀਆਂ ਕਹਿ ਲਈਏ। ਹਾਂਜੀ, ਕਰੋਗੇ ਐਕਸਪਲੇਨ?
ਵੀਰੇ, ਇਹਦੇ ਵਿੱਚ ਨਾ ਇਹ ਇਦਾਂ ਹੀ ਚੱਲਦਾ ਸੀਗਾ।
ਹਾਂ
ਇਹਦੇ ਤੇ ਪਾਈਪ ਲੱਗੀ ਹੋਈ ਹੁੰਦੀ ਸੀ ਉੱਪਰ ਤੱਕ, ਉਹ ਇੱਥੇ ਖੜਦੇ ਸੀਗੇ ਐਦਾਂ, ਜਿਹਦੇ ਕਿਤੇ ਪਹੁੰਚੇ ਉਹਨਾਂ ਨੇ ਖੜਕੀ ਜਾਣਾ।
ਹਾਂ, ਅੱਛਾ।
ਉਹਨਾਂ ਨੇ ਫਿਰ ਇੱਥੋਂ ਇਹ ਇਹਨਾਂ ਨੇ ਪਾਈਪਾਂ ਨੂੰ
ਤੇ ਆਹ ਪਾਈਪ ਪਏ ਆ ਦੇ, ਇਹ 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 ਕੱਪੜੇ ਜਿਹੇ ਦੇ ਆ, ਲਾਈ ਲਾਉਣ ਜੇ ਦੇ, ਆਹ ਦੇ ਪਾਈਪ ਹੀ ਪਏ ਆ ਦੇ, ਆ ਲਾਈਨ ਲਾਉਣ ਦਾ ਡਰੈਸ ਆ ਇਹਨਾਂ ਦੀ।
ਆਹ ਛੋਟੇ ਇਹਨਾਂ ਦੇ ਜਿਹੜੇ ਅੱਗ ਬੁਝਾਉਣ ਲਈ ਹੁਣ ਆਪਾਂ ਸਿਲੰਡਰ ਰੱਖਦੇ ਆ ਨਾ, ਇਹ ਪਹਿਲਾਂ ਦੇ ਉਸ ਟਾਈਮ ਦੇ ਨੇ, ਇਹ ਪੰਪ ਦੇ ਨਾਲ ਚੱਲਦਾ ਸੀਗਾ।
ਜੀ ਜੀ, ਬਿਲਕੁਲ, ਕੈਮੀਕਲ ਹੋਊ ਕੋਈ ਨਾ ਕੁਛ ਨਾ।
ਹਾਂਜੀ ਵੀਰੇ, ਤੁਹਾਡੇ ਸਾਰਿਆਂ ਲਈ ਨਾ ਇੱਕ ਚੀਜ਼ ਦਿਖਾਉਣ ਲੱਗਿਆ, ਬੜੀ ਸੋਹਣੀ ਚੀਜ਼ ਦਿਖਾਉਣ ਲੱਗਿਆ।
ਹਾਂ ਹਾਂ, ਦੱਸੋ। ਹਾਂ
ਆਹ ਪੁਰਜਾ, ਇਹਨੂੰ ਕੂਲੈਂਟ ਹੀਟਰ ਕਹਿੰਦੇ ਆ।
ਹਾਂ
ਇਹ ਕੀ ਕਰਦਾ? ਡੀਜ਼ਲ ਤੇ ਚੱਲਦਾ।
ਹਾਂ
ਇੱਥੋਂ ਇਹਨੇ ਐਗਜ਼ੌਸਟ ਮਾਰਨਾ, ਇੱਥੋਂ ਇਹਨੇ ਸਾਹ ਖਿੱਚਣਾ, ਅੱਗ ਨੇ ਇੱਥੇ ਘੁੰਮੀ ਜਾਣਾ।
ਹਾਂ ਹਾਂ
ਕੂ ਆਹ ਕੂਲੈਂਟ ਹੋਜ਼ਾਂ ਨੇ, ਉੱਪਰੋਂ ਕੂਲੈਂਟ ਨੇ ਘੁੰਮੀ ਜਾਣਾ।
ਹਾਂ ਹਾਂ
ਇਹ ਬਹੁਤ ਘੱਟ ਲਾਈਟ ਤੇ ਚੱਲਦਾ ਤੇ ਬਹੁਤ ਘੱਟ ਫਿਊਲ ਲੈਂਦਾ।
ਹਾਂ, ਅੱਛਾ,
ਇਹਨੇ ਪੂਰੇ ਇੰਜਨ ਨੂੰ, ਪੂਰੇ ਅੰਦਰੋਂ ਬੰਕ ਨੂੰ, ਹਰ ਚੀਜ਼ ਨੂੰ ਮਾਈਨਸ ਪੰਤਾਲੀ ਟੈਂਪਰੇਚਰ 'ਚ ਗਰਮ ਰੱਖਣਾ ਇਸ ਚੀਜ਼ ਨੇ, ਇੰਨੀ ਕੁ ਚੀਜ਼ ਨੇ।
ਵਾਹ। ਨਿੱਕੀ ਉੱਨੀ ਸੌ ਬਵੰਜਾ ਮਾਡਲ ਕਾਰ ਆ ਇਹ ਔਸਟਨ। ਇਹ ਐਂਬੂਲੈਂਸ ਹੁੰਦੀ ਸੀ ਉਹਨਾਂ ਜ਼ਮਾਨਿਆਂ ਦੀ ਬਾਈ, ਇਹ ਐਂਬੂਲੈਂਸ ਆ।
ਹਾਂਜੀ
ਦੇਖ ਕਿੰਨਾ ਹਨਾ, ਲਾਈਟਾਂ ਲੂਟਾਂ ਕਿੱਡੀਆਂ ਕਮਾਲ ਦੀਆਂ ਵਾ। ਕੈਨੇਡਾ ਦੇ ਵਿੱਚ ਆ ਔਸਟਨ ਕਾਰ ਆ ਇਹ, ਉੱਨੀ ਸੌ ਬਵੰਜਾ ਮਾਡਲ। ਦੇਖੋ ਦਰਸ਼ਕੋ, ਉੱਨੀ ਸੌ ਅਠਾਈ ਦੀ ਕਾਰ, ਫੋਰਡ ਆ ਉੱਨੀ ਸੌ ਅਠਾਈ ਦਾ। ਲੈ ਰੋਡ ਰੋਡ ਸਟਾਰਕ ਦੇ ਤੌਰ ਤੇ ਜਾਂਦੇ ਸੀਗੇ ਆ ਵੀ। ਬੜਾ ਤਗੜਾ ਕ੍ਰੋਮ ਕ੍ਰਾਮ ਕਿੰਨਾ ਕੀਤਾ ਹੈ ਲੱਕੀ ਬਾਈ।
ਉਸਤਾਦ ਜੀ, ਇਹ ਸਾਰੀ ਨਾ ਇਹ ਆਪ ਹੀ ਤਿਆਰ ਕੀਤੀ ਹੋਈ ਹੈ ਇਹਨਾਂ ਨੇ। ਤੁਸੀਂ ਦੇਖੋ ਵੀ
ਹਾਂ, ਲੈ ਆਹ ਵੀਲ ਵਗੈਰਾ ਲੈ, ਇਹ ਵਿਰਾਸਤ ਦੇ ਵਿੱਚ ਇਹ ਚੀਜ਼ਾਂ ਦਿੰਦੇ ਆ ਯਾਰ, ਵਿਰਾਸਤ ਚ ਦਿੰਦੇ ਆ ਇਹ ਚੀਜ਼ਾਂ।
ਕਿੰਨੀ ਸਾਫ਼, ਕਿੰਨੀ। ਹਾਂ, ਇਹ ਰਸ ਇਹ ਇਹਨਾਂ ਦੀ।
ਇਸ ਵਕਤ ਅਸੀਂ Kamloops ਦੇ ਵਿੱਚ ਆ, ਕੈਨੇਡਾ ਬੀਸੀ ਦੇ ਵਿੱਚ। ਬਹੁਤ ਪੁਰਾਣੀਆਂ ਗੱਡੀਆਂ ਤੇ ਟਰੱਕ ਆਏ ਹੋਏ ਆ ਤੇ ਉਹ ਸਾਰੇ ਦਿਖਾ ਕੇ ਲੈ ਕੇ ਆਉਣੇ ਆ। ਬਹੁਤ ਪੁਰਾਣੇ ਪੁਰਾਣੇ ਮਾਡਲ ਆ। ਡਾਊਨਟਾਊਨ ਦੇ ਵਿੱਚ ਅੱਜ ਸਾਰਾ ਕਹਿ ਸਕਦੇ ਆ ਕਿ ਟ੍ਰੈਫਿਕ ਲਈ ਬੰਦ ਕਰਤਾ, ਸਿਰਫ ਇਹੋ ਜਿਹੀਆਂ ਪੁਰਾਣੀਆਂ ਗੱਡੀਆਂ ਹੀ ਦੇਖਣ ਨੂੰ ਮਿਲਣਗੀਆਂ। ਇਸ ਵਕਤ ਡਾਊਨਟਾਊਨ Kamloops ਦੇ ਵਿੱਚ ਆ, ਸਪੈਸ਼ਲ ਇਸ ਚੀਜ਼ ਨੂੰ ਫਿਲਮਾਉਣ ਦੇ ਲਈ। ਤਾਂ ਕਰਕੇ ਦਿਖਾ ਦਿਓ ਮਾੜਾ ਜਿਹਾ। ਦੂਰੋਂ ਆਪਾਂ ਪਹੁੰਚੇ ਹੋਏ ਆ ਇੱਥੇ, ਰਾਤ ਹੀ ਸਟੇ ਕਰ ਲਈ ਸੀ। ਸਾਨੂੰ ਪਤਾ ਲੱਗਿਆ ਜਦੋਂ ਵੀ ਇੱਥੇ ਸਾਰਾ ਦਿਨ ਰਾਤ ਇਹੀ ਚੱਲਣਾ ਵਾ, ਪੁਰਾਣੀਆਂ ਚੀਜ਼ਾਂ ਆਉਣੀਆਂ। ਤਾਂ ਚਲੋ ਆਜੋ, ਨਾਲ ਹੋਊਗਾ ਟੋਨੀ, ਟੋਨੀ ਐਕਸਪਲੇਨ ਕਰੂਗਾ ਤੇ ਲੱਕੀ ਬਾਈ ਇੱਧਰ ਗੇੜਾ ਦੇਣਗਾ, ਉਹ ਅਸੀਂ ਮਗਰ ਆ ਗਿਆ ਤੇ ਐਕਸਪਲੇਨ ਕਰਨਗੇ ਵੀ ਕਿਹੜੀ ਕਾਰ ਕਿਵੇਂ ਆ। ਨਵੀਆਂ ਪੁਰਾਣੀਆਂ ਸਾਰੀਆਂ ਹੀ ਹੋਣਗੀਆਂ।
ਹਾਂਜੀ, ਸਾਰਾ
ਹਾਂਜੀ ਭਾਜੀ,
ਤੇ ਲੱਕੀ ਮਕੈਨਿਕ ਬਾਈ ਨੂੰ ਤੁਸੀਂ ਪਹਿਚਾਣ ਹੀ ਲਿਆ, ਤੇ ਟਰੱਕਾਂ ਦਾ ਮਾਹਰ ਬੰਦਾ, ਤੇ ਐਪ ਵੀ ਬਾਈ ਦੀ ਲਾਂਚ ਹੋਣ ਵਾਲੀ ਆ ਤੇ ਹੋ ਜਾਣੀ ਦੋ ਚੌ ਦਿਨਾਂ ਚ ਨਾ, ਤੇ ਉਹ ਵੀ ਵੱਡੀ ਗੱਲ ਹੋ ਜਾਣੀ।
ਮਾਡਲ ਹੈ। ਸਤਿ ਸ਼੍ਰੀ ਅਕਾਲ ਵੀਰੇ। ਹਾਂ, ਦੋ ਚਾਰ ਦਿਨ ਚ ਹੋ ਜਾਣੀ।
ਉਹਦੀ ਵਾਸਤੇ ਆਪਾਂ ਅਲੱਗ ਤੋਂ ਵੀਡੀਓ ਵੀ ਪਾਵਾਂਗੇ। ਲੱਕੀ ਟਰੱਕ ਮਕੈਨਿਕ ਮੈਂ ਕਹਿੰਦਾ ਐਪ ਆ ਜਾਣੀ ਦੋ ਤੋਂ, ਡਾਊਨਲੋਡ ਵੀ ਕਰਿਓ ਤੇ ਚਲ ਲੱਕੀ ਮਕੈਨਿਕਸ ਹਨਾ,
ਲੱਕੀ ਮਕੈਨਿਕਸ।
ਲੱਕੀ ਮਕੈਨਿਕਸ।
ਤੇ ਉਹ ਆਪਾਂ ਚੱਲਦੇ ਹਾਂ। ਚਲੋ ਅੱਗੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਗੱਡੀ ਕਿਹੜੀ ਆ? ਬਹੁਤ ਸੋਹਣੀ ਆ।
ਜੀ ਅੱਜ ਆਏ ਆ ਜੀ Kamloops ਦੇ ਵਿੱਚ, ਇੱਥੇ ਹੈਗਾ ਆ ਸਟਰੀਟ ਦਾ, ਗੱਡੀਆਂ ਦਾ ਸਟਰੀਟ ਮੇਲਾ।
ਹਾਂ, ਤੇ ਇਹ ਨਾਂ ਕੀ ਹੈ ਗੱਡੀ ਦਾ?
ਇਹ ਹੈਗਾ ਜੀ ਸਟਰੀਟ ਰੋਡ ਤੇ ਆਪਣੀ ਉੱਨੀ ਸੌ ਉਨਤਾਲੀ ਦੀ,
ਸਟਰੀਟ ਰੋਡ ਚਾਲੀ, ਉੱਨੀ ਸੌ ਅਠਤਾਲੀ ਮਾਡਲ ਆ, ਬਹੁਤ ਸੋਹਣੀ ਆ ਨਾ।
ਉੱਨੀ ਸੌ ਉਨਤਾਲੀ ਜੀ। ਹਾਂਜੀ, ਤੇ ਜੇ ਤੁਸੀਂ ਅੰਦਰੋਂ ਦੇਖੋਗੇ ਜੀ, ਪੂਰਾ ਇਹ ਐਂਟੀਕ ਮਾਡਲ ਆ।
ਮਗ ਹਾਂ, ਖੋਲੀ ਨਾ, ਖੋਲੀ ਨਾ। ਬਿਲਕੁਲ ਬਿਲਕੁਲ, ਆ ਦੇਖ ਸਕਦੇ ਠੀਕ ਮਾਡਲ ਹੈ, ਕਮਾਲ। ਮਗਰੋਂ ਵੀ ਦੇਖ ਸਕਦੇ ਹੋ, ਵਾਹ, ਮਗਰਲੇ ਪਾਸੇ ਇਸ ਤਰੀਕੇ ਦੀ ਆ ਹਨਾ।
ਇੱਕ ਟਾਇਰ ਪਿਆ ਜੀ, ਹਾਂਜੀ, ਪੌਣੀ ਇੱਕ ਦਾ, ਪੌਣੀ ਇੱਕ ਦੀ ਕੰਪਨੀ ਹੈ ਜੀ ਇਹ।
ਲੈ ਹਾਂ ਬਿਲਕੁਲ, ਆਹ ਦੇਖ, ਬਹੁਤ ਕਮਾਲ ਆ।
ਸਾਰੇ ਟੂਲ ਟਾਲ ਰੱਖੇ ਆ ਬੰਦੇ ਨੇ ਆਪਣੇ।
ਆਜੋ ਚੱਲ ਗਏ ਉਧਰਲੇ ਪਾਸੇ ਆਪਾਂ।
ਹਾਂਜੀ ਹਾਂਜੀ, ਆਜੋ ਜੀ।
ਲੱਕੀ ਵੀਰੇ ਕਿਵੇਂ ਆ? ਗੁੱਡ। ਤੇ ਉਹ ਯਾਰ ਕਿੰਨੀ ਸੋਹਣੀ ਕਾਰ ਆ ਲੈ ਫੋਰਡ ਵਾਲਿਆਂ ਦੀ।
ਉਹਦਾ ਇੰਜਨ ਦੇਖਣ ਵਾਲਾ ਜੀ, ਬੰਦੇ ਨੇ ਮਿਹਨਤ ਬਹੁਤ ਕੀਤੀ ਹੋਈ ਆ।
ਹਾਂ ਆ ਲੈ ਫੋਰਡ, ਆ ਫੋਰਡ ਵਾਲਿਆਂ ਦੀ ਕਿੰਨੀ ਸੋਹਣੀ ਕਾਰ। ਮਾਡਲ ਕਿਹੜਾ ਇਹ?
ਇਹ ਫੋਰਡ ਰੇਸਿੰਗ ਕਾਰ ਹੈ ਵੀਰੇ, ਤੇ ਸਭ ਤੋਂ ਵਧੀਆ ਚੀਜ਼ ਇਹ ਦੇਖੋ ਬੰਦੇ ਨੇ ਕਿੰਨੀ ਮਿਹਨਤ ਕੀਤੀ ਹੋਈ ਹੈ ਇਹਦੇ ਤੇ।
ਰੇਸਿੰਗ ਕਾਰ ਆ।
ਇਹ ਨਾ ਲੋਕੀ ਜਦੋਂ ਬਜ਼ੁਰਗ ਹੋ ਜਾਂਦੇ ਨੇ ਤਾਂ ਘਰੇ ਖੜਾ ਲੈਂਦੇ ਨੇ ਗੱਡੀ, ਘਰੇ ਖੜਾ ਕੇ ਫਿਰ ਇਹਨੂੰ ਹੌਲੀ ਹੌਲੀ ਤਿਆਰ ਕਰਦੇ ਨੇ।
ਹਾਂ ਹਾਂ ਅੱਛਾ
ਇੱਕ ਇੱਕ ਚੀਜ਼ ਖੋਲ ਕੇ ਉਹਨੂੰ ਨਿਕਲ ਕਰਨਾ, ਉਹਨੂੰ ਤਿਆਰ ਕਰਨਾ ਤੇ ਵਾਇਰਿੰਗ ਸਾਰੀ ਚੀਜ਼ ਓਰੀਜਨਲ ਲਾਉਣੀ ਤੇ ਸਾਰੇ ਪਾਰਟ ਆਪ ਬਣਾ ਕੇ ਹੀ ਲਾਉਂਦੇ ਆ, ਜਿਹੜਾ ਪਾਰਟ ਨਹੀਂ ਮਿਲਦਾ ਨਾ।
ਹਾਂ ਬਿਲਕੁਲ ਬਿਲਕੁਲ। ਯਾਰ ਇਹ ਆਪ ਮਿਹਨਤ ਬਾਹਲੀ ਕਰਦੇ, ਟਰੱਕ ਆ ਫੋਰਡ ਦਾ ਅਸਲ 'ਚ, ਟਰੱਕ ਕਹਿ ਸਕਦੇ ਆ ਇਹਨੂੰ,
ਹਾਂ, ਉਸ ਟਾਈਮ ਦੀ ਰੇਸਿੰਗ ਕਾਰ ਹੈ ਜੀ ਇਹ।
ਆਹ ਰੇਸਿੰਗ ਕਾਰ ਕਹਿ ਲਓ। ਇਹ ਇਹ ਹੈਗਾ ਮਾਡਲ, ਸਾਨੂੰ ਲਿਖਿਆ ਇਹਨਾਂ ਨੇ,
ਇਹ ਲਿਖਿਆ ਹੈ ਜੀ ਉੱਨੀ ਸੌ ਉਨਤਾਲੀ ਦੀ ਵਿੰਟੇਜ ਟਰੱਕ ਜੀ, ਵਿੰਟੇਜ ਚੀਜ਼ ਹੈ ਜੀ ਇਹ।
ਕਿੱਥੇ ਲਿਖਿਆ? ਉੱਨੀ ਸੌ ਚਾਲੀ, ਉੱਨੀ ਸੌ ਪੈਂਤੀ ਦੀ ਆ ਇਹ ਫੋਰਡ ਪਿਕਅਪ।
ਉੱਨੀ ਸੌ ਪੈਂਤੀ ਫੋਰਡ ਪਿਕਅਪ, ਹਾਂਜੀ,
ਹਾਂ ਉੱਨੀ ਸੌ ਪੈਂਤੀ ਦਾ ਇਹ।
ਉੱਨੀ ਸੌ ਪੈਂਤੀ ਦਾ।
ਇਹ ਸਾਰਾ ਇੱਕ ਬੰਦੇ ਨੇ ਤਿਆਰ ਕੀਤਾ ਹੋਇਆ ਜੀ, ਪੇਂਟ ਵੀ ਇੱਕ ਬੰਦੇ ਨੇ ਕੀਤਾ ਹੈਗਾ ਤੇ ਇੰਜਨ ਵੀ ਉਹਨੇ, ਸਾਰਾ ਕੁਝ ਉਹਨੇ ਆਪ ਹੀ ਤਿਆਰ ਕੀਤਾ ਹੋਇਆ ਆਪਦੇ ਘਰ।
ਹਾਂ ਕਿੰਨੀ ਸੋਹਣੀ ਕੰਮ, ਕਿੰਨਾ ਸੋਹਣਾ ਕੀਤਾ। ਚੱਲ ਗਿਆ ਆਪਾਂ ਅਗਲੇ ਪਾਸੇ ਨੂੰ, ਆਹ ਦੇ ਬਹੁਤ ਕੁਛ ਖੜਾ ਹੈ ਤਾਂ ਚੱਲਦੇ ਆਂ,
ਬਹੁਤ ਖੁਸ਼ੀ, ਉਹ ਮਾਸਟਰ ਟਰੱਕ ਖੜਾ ਹੋਇਆ ਜੀ।
ਭਾਈ ਸਟਰੀਟਾਂ ਭਰੀਆਂ ਪਈਆਂ ਸਾਰੀਆਂ ਜੀ।
ਆਜੋ ਆਜੋ। ਆਹ ਦੇਖੋ ਦਰਸ਼ਕੋ, ਉੱਨੀ ਸੌ ਅਠਾਈ ਦੀ ਕਾਰ, ਫੋਰਡ ਆ ਉੱਨੀ ਸੌ ਅਠਾਈ ਦਾ। ਲੈ ਰੋਡ ਰੋਡ ਸਟਾਰਕ ਦੇ ਤੌਰ ਤੇ ਜਾਂਦੇ ਸੀਗੇ। ਆਹ ਵੀ ਬੜਾ ਤਗੜਾ ਕ੍ਰੋਮ ਕ੍ਰਾਮ ਕਿੰਨਾ ਕੀਤਾ ਹੈ ਲੱਕੀ ਬਾਈ।
ਉਹ ਸਾਜੀ ਇਹ ਸਾਰੀ ਨਾ ਇਹ ਆਪ ਹੀ ਤਿਆਰ ਕੀਤੀ ਹੋਈ ਹੈ ਇਹਨਾਂ ਨੇ। ਤੁਸੀਂ ਦੇਖੋ ਵੀ,
ਹਾਂ ਲੈ ਆਹ ਵੀਲ ਵਗੈਰਾ,
ਤੁਸੀਂ ਦੇਖੋ ਅੰਦਰਲੀ ਨਾ ਤਕਨੀਕ ਦੇਖੋ, ਆਹ ਵਾਲੀ ਦੇਖੋ, ਉੱਨੀ ਸੌ ਅਠਾਈ ਦੀ ਹੈ ਇਹ, ਇਹ ਸਾਰਾ ਕੁਛ ਇੱਦਾਂ ਹੀ ਆਉਂਦਾ ਸੀ ਉਦੋਂ।
ਹਾਂ ਹੂੰ ਓਰੀਜਨਲ ਆ ਹਨਾ।
ਹੂੰ
ਜਾਂ ਆਹ ਕੀ ਲਾਇਆ ਹੋਇਆ ਮੂਹਰੇ ਯਾਰ? ਆਹ ਕੀ ਹੋਇਆ, ਆਹ ਕੀ ਹੋਇਆ ਹੈ?
ਇਹ ਕੂਲਿੰਗ ਟੈਂਕ ਜੀ, Cooling tank.
ਨਹੀਂ ਨਹੀਂ ਆਹਾ ਇਹਦਾ ਕੂਲਿੰਗ ਦਾ ਇਹ ਕੀ ਹੋ ਸਕਦਾ,
ਇਹ ਤਾਂ ਨਹੀਂ, ਇਹ ਤਾਂ ਵੈਸੇ ਹੀ ਹੈ ਜੀ,
ਇਹ ਸਮਝ ਨਹੀਂ ਆਈ। ਲਾਈਟਾਂ ਲੂਟਾਂ ਬਹੁਤ ਕਮਾਲ ਆ ਤੇ ਫੋਰਡ ਦੀ ਆ ਇਹ, ਦੇਖ ਸਕਦੇ ਹੋ। ਤੇ ਦੋ ਹੀ ਬੰਦੇ ਬਹਿੰਦੇ ਸੀ ਵਿੱਚ।
ਅਲਟੀਮੇਟ
ਲੈ ਕਮਾਲ, ਸੋਹਣਾ ਬੜਾ ਬਣਾਇਆ ਹਨਾ ਮਗਰੋਂ ਵੀ ਫੋਰਡ ਦੀ ਗੱਡੀ। ਇਹ ਭਜਾਉਂਦੇ ਹੋਣਗੇ ਵੀ ਟਾਇਰ ਦੇ ਕਿਵੇਂ ਉਡਾਏ ਪਏ ਆ ਇਹਨਾਂ ਦੇ, ਭਜਾਉਣ ਭਜਾਉਣ ਨੂੰ ਬਣਾਈ ਹੋਊ।
ਵੀਰੇ, ਇਹ ਅੱਜ ਦੀ ਟਾਈਮ ਦੇ ਵਿੱਚ ਇੱਕ ਸੌ ਵੀਹ ਦੀ ਸਪੀਡ ਤੇ ਲੈ ਕੇ ਆਉਂਦੇ ਆ।
ਅੱਛਾ
ਜਿੰਨੀਆਂ ਗੱਡੀਆਂ ਨੇ ਸਾਰੇ ਚੱਲ ਕੇ ਆਈਆਂ ਹੋਈਆਂ ਨੇ, ਸਾਰੇ ਦੀਆਂ ਸਾਰੀਆਂ ਹੀ, ਉਹ ਚਾਹੇ ਕੋਈ ਪੁਰਾਣੀ ਖੜੀ ਹੋਈ ਹੈ ਚਾਹੇ ਨਵੀਂ ਹੈ, ਇੱਕ ਸੌ ਵੀਹ ਦੀ ਸਪੀਡ ਤੇ ਆਉਂਦੀਆਂ ਨੇ।
ਹਾਂ ਹੂੰ
ਅਸੀਂ ਇਸ ਗੱਲੋਂ ਹੈਰਾਨ ਹੁੰਦੇ ਆ ਵੀ ਉਸ ਟਾਈਮ ਦੇ ਵਿੱਚ ਵੀ ਇਹਨਾਂ ਨੇ ਇੱਕ ਸੌ ਵੀਹ ਤੇ ਚੱਲਣ ਵਾਲੀਆਂ ਗੱਡੀਆਂ ਸੀਗੀਆਂ।
ਸੀਗੀਆਂ ਬਿਲਕੁਲ। ਆਹ ਯਾਰ ਕਿੱਡਾ ਸੋਹਣਾ ਹੈ ਨਾ
ਹੂੰ
ਐਗਜ਼ੌਸਟ, ਕਮਾਲ, ਬਹੁਤ ਕਮਾਲ। ਆ ਇੱਥੇ ਕਾਵਾਸਾਕੀ ਮੋਟਰਸਾਈਕਲ ਖੜਾ, ਦੇਖੋ ਕਿਰਾ।
ਮੇਰੇ ਦੰਦਾਂ ਚੋਂ ਨਿਕਲ ਗਿਆ ਹਾਂ ਦੇਖੀ।
ਆ ਰੇਡੀਏਟਰ ਦਿੱਤਾ ਵਾ ਗਰਮ ਨਾ ਹੋ ਜਾਏ, ਇਹ ਰੇਸਿੰਗ ਵਾਲਾ ਹੀ ਆ।
ਭਾਈ ਆਹ ਦੀ ਵੀਡੀਓ ਬਣਾ ਲੈ।
ਨੌ ਸੌ ਡਬਲ ਓਵਰਹੈਡ ਕੈਮਸ਼ੈਫਟ, ਕਿੱਡਾ ਸੋਹਣਾ ਮੋਟਰਸਾਈਕਲ ਆ। ਲੈ ਇਧਰਲੇ ਪਾਸੇ ਫੋਟੋ ਸ਼ੂਟ ਵੀ ਚੱਲੀ ਜਾਂਦੇ ਆ। ਤੇ ਆਹ ਲੈ ਇਹ ਕਿਹੜੇ ਕੰਪਨੀ ਦਾ ਹੋਇਆ ਬਈ?
ਸਕੂਬੀ ਡੂਬੀ do.
ਕਮਾਲ ਹੀ ਆ। ਇਹ ਜ਼ਿਆਦਾਤਰ ਕਸਟਮ ਕਰਾ ਵਗੈਰਾ ਕੇ ਲਿਆਉਂਦੇ ਆ। ਅੱਡ ਅੱਡ ਤਰ੍ਹਾਂ ਦੇ ਮੋਟਰਸਾਈਕਲ ਇੱਥੇ ਪਹੁੰਚਦੇ ਰਹਿੰਦੇ ਆ ਤੇ ਬਹੁਤ ਵੱਡਾ ਇਧਰ ਮੇਲਾ ਲੱਗਿਆ ਹੋਇਆ ਗੋਰਿਆਂ ਦਾ। ਚੱਲ ਗਏ ਬਾਈ ਲੱਕੀ ਵੀਰੇ ਇੱਧਰ ਨੂੰ?
ਹਾਂਜੀ ਵੀਰੇ, ਉਹ ਗੱਡੀ ਦਿਖਾਉਣੀ ਆ ਸਕੂਬੀ ਡੂਬੀ ਵਾਲੀ,
ਸਕੂਬੀ ਡੂਬੀ ਵਾਲੀ। ਚਲੋ ਕਿੱਧਰ ਪਾਸੇ ਚੱਲ ਗਏ?
ਆਹ ਖੜੀ ਆ।
ਕਿੱਥੇ? ਆਹ ਕਿਹੜੀ ਆ?
ਇਹ ਜਿਹੜੀ ਉਹ ਕਾਰਟੂਨ ਨਹੀਂ ਆਉਂਦੇ ਹੁੰਦੇ ਸੀਗੇ ਸਕੂਬੀ ਡੂਬੀ ਵਾਲੀ।
ਕਾਰਟੂਨ ਵਾਲੀ, ਸਕੂਬੀ ਡੂਬੀ ਵਾਲੀ। ਅੱਛਾ, ਕਿਹੜਾ ਮਾਡਲ ਆ? ਤਿਹੱਤਰ ਮਾਡਲ ਹਨਾ?
ਹਾਂਜੀ, ਵੋਕਸਵੈਗਨ ਦੀ ਆ, ਵੋਕਸਵੈਗਨ।
ਵਾਹ, ਵੋਕਸਵੈਗਨ ਦੀ ਕਾਰ ਆ, ਬਹੁਤ ਸੋਹਣੀ ਤੇ ਖੂਬਸੂਰਤ ਕਾਰ ਆ। ਦੇਖੋ ਕਰਨ ਲੈ, ਵਾਹ, ਅੰਦਰਲੇ ਪਾਸੋਂ ਇਸ ਤਰੀਕੇ ਦੀ ਆ, ਟੂਰਿਸਟਾਂ ਵਾਸਤੇ ਅੰਦਰ ਪਿਆ ਵਾ ਹਾੜੀ। ਤੇ ਇਹਨਾਂ ਦੀ ਆ।
ਹੂੰ
ਓਕੇ,
ਮੰਮੀ ਡੈਡੀ ਨੇ ਗਿਫਟ ਕੀਤੀ ਹੈ ਜੀ।
ਅੱਛਾ, ਮੰਮੀ ਡੈਡੀ ਨੇ ਗਿਫਟ ਕੀਤੀ ਆ ਕੁੜੀ ਨੂੰ। Okay, thank you, very nice. ਲੈ ਕਮਾਲ ਆ ਵੀ, ਸੋਹਣੀ ਬਹੁਤ ਹੈ ਨਾ ਕਾਰ, ਚਿੱਟੇ ਜਿਹੇ ਰੰਗ ਦੀ।
ਹਾਂਜੀ,
ਲੈ ਇਹ ਵਿਰਾਸਤ ਦੇ ਵਿੱਚ ਇਹ ਚੀਜ਼ਾਂ ਦਿੰਦੇ ਆ ਯਾਰ, ਵਿਰਾਸਤ ਚ ਦਿੰਦੇ ਆ ਇਹ ਚੀਜ਼ਾਂ।
ਕਿੰਨੀ ਸਾਫ਼, ਕਿੰਨੀ। ਹਾਂ, ਇਹ ਵਿਰਾਸਤ, ਇਹ ਇਹਨਾਂ ਦੀ ਵਿਰਾਸਤ ਹੈ।
ਤੇ ਪਹਿਲਾਂ ਆਹ ਹੋਊਗੀ, ਪਹਿਲਾਂ ਇਹ ਪਹਿਲਾਂ ਇਹ ਜੀ ਹੋਊਗੀ, ਫਿਰ ਰੰਗ ਕਰਾ ਕੇ ਇਹਨਾਂ ਨੇ ਆਹ ਬਣਾ ਲਈ ਆ। ਇਹ ਠੀਕ ਆ ਗੱਲਬਾਤ। ਸਿਪਣੀ ਮੂਹਰੇ ਲਾਤੀ ਇਹਨਾਂ ਨੇ ਹਨਾ।
ਹੂੰ
ਆ ਇੰਡੀਗੋ ਜਹਾਜ਼ ਵਾਲੀ ਕੀ ਨੀ ਲੱਗਦੀ ਜੀ? ਇੰਡੀਗੋ ਜਹਾਜ਼ ਵਾਲਾ ਲੋਗੋ, ਇੰਡੀਗੋ ਵਾਲਾ
ਹੈ ਆਹੋ, ਹੋ ਸਕਦਾ।
ਵੋਕਸਵੈਗਨ ਦਾ ਪਹਿਲਾਂ ਇਹ ਲੋਗੋ ਹੁੰਦਾ ਸੀਗਾ।
ਸਹੀ ਹੈ, ਸਹੀ ਹੈ, ਬਹੁਤ ਕਮਾਲ ਵੀ ਕਮਾਲ ਆ। ਮੋਟਰਸਾਈਕਲ ਹੱਥ ਨਾਲ ਹੀ ਬਣਾਇਆ ਹੋਇਆ ਵਾ ਉਹਨਾਂ ਵੱਲੋਂ ਤੇ ਤਕਰੀਬਨ ਢਾਈ ਸੌ ਕਿਲੋ ਭਾਰ ਆ ਇਹਦਾ ਤੇ ਦੋ ਸੌ ਪੰਤਾਲੀ ਤਿੰਨ ਸੌ ਪੰਤਾਲੀ ਹਾਰਸ ਪਾਵਰ ਆ ਇਹਦੀ।
ਤਿੰਨ ਸੌ ਪੰਤਾਲੀ ਹਾਰਸ ਪਾਵਰ, ਹੈਂਡ ਬਿਲਡ ਹੈ ਜੀ।
ਹੈਂਡ ਹੱਥੀਂ ਬਣਾਇਆ ਹੋਇਆ, ਹਾਂ, ਹੈਂਡ ਬਿਲਡ ਕਹਿੰਦੇ ਆ। ਥੱਲੋਂ ਰੋਡ ਕਲੀਅਰੈਂਸ ਬਹੁਤ ਘੱਟ ਆ ਇਹਦੀ ਯਾਰ।
ਇਹ ਵੀਰੇ ਇਹਦੇ ਏਅਰ ਸਸਪੈਂਸ਼ਨ ਲੱਗੀ ਹੋਈ ਹੋਣੀ ਹੈ ਇਹਦੇ 'ਚ, ਜਦੋਂ ਇਹਨੇ ਚੱਲਣਾ ਤੇ ਉੱਪਰ ਹੋ ਜਾਣਾ।
ਹਾਂ
ਤੇ ਉਹ ਪਿੱਛੇ ਲੱਗਿਆ ਹੋਇਆ ਨਾ, ਉਹ ਜਿਹੜਾ ਪਾਈਪ ਲੱਗਿਆ ਹੋਇਆ ਪਿੱਛੇ, ਕਿਉਂਕਿ ਜਦੋਂ ਇਹਨੇ ਰੇਸ ਫੜਨੀ ਹੈ ਤੇ ਮੂਹਰੋਂ ਉੱਠਣਾ ਹੈਗਾ, ਉਹਨੂੰ ਰੋਕਣ ਵਾਸਤੇ ਪਿੱਛੇ ਟਾਇਰ ਲੱਗੇ ਹੋਏ ਨੇ।
ਹਾਂ ਹਾਂ ਜੀ,
ਇਹਦੀ ਸਪੀਡ ਬਹੁਤ ਜ਼ਿਆਦਾ ਸਪੀਡ ਹੈ, ਹਾਈ ਸਪੀਡ ਇੰਜਨ ਹੈ ਇਹ।
ਓਕੇ। ਰੇਸਿੰਗ ਆ, ਰੇਸਿੰਗ ਰੇਸਿੰਗ ਆ ਗਿਆ।
ਹਾਂ, ਰੇਸਿੰਗ ਹੈ ਜੀ।
ਬਹੁਤ ਕਮਾਲ ਆ। ਮੈਂ ਕਿਹਾ ਵੀ ਤਾਂ ਰੋਡ ਕਲੀਅਰੈਂਸ ਬਹੁਤ ਘੱਟ ਆ ਇਹਦੀ, ਬਹੁਤ ਸੋਹਣਾ ਬਣਾਇਆ ਆ।
ਤੇ ਆਹ ਦੇਖੋ ਇਹਦਾ,
ਕਾ ਦੇ ਆ ਦੇ ਆ ਦੇ ਇੱਧਰਲੇ ਪਾਸੇ ਇੱਕ
ਇਹ ਵੀ ਹੈਂਡਮੇਡ ਹੀ ਹੈ ਜੀ।
ਇਹ ਹੈਂਡਮੇਡ, ਬਹੁਤ ਸੋਹਣਾ ਬਣਾਇਆ ਵਾ ਮੋਟਰਸਾਈਕਲ ਵੀ, ਕਮਾਲ ਕਮਾਲ ਦੀ ਗੱਲ, ਬਹੁਤ ਸੋਹਣਾ। ਦੇਖੋ ਕਿੰਨਾ
ਇਸ air suspension and that one.
ਆ ਲੈ, ਹੱਥੀਂ ਬਣਾਏ ਹੋਏ ਆ ਮੋਟਰਸਾਈਕਲ ਇਹਨਾਂ ਦੇ, ਕਮਾਲ ਆ।
Okay,
ਉਹ ਵੀ ਖੜੇ ਆ ਲੈ, ਵਾਹ, ਬਹੁਤ ਖੂਬਸੂਰਤ। ਦਰਸ਼ਕੋ ਆ ਦੇਖੋ ਨਿੱਕੇ ਨਿੱਕੇ ਮੋਟਰਸਾਈਕਲ। ਹੋਂਡਾ ਦਾ ਬਾਈ ਇਹ ਹੋਂਡਾ ਜ਼ੈਡ ਪੰਜਾਹ ਹੈ ਨਾ,
ਇਹ ਹੋਂਡਾ ਦਾ ਜੀ। ਇਹ ਜਿਹੜਾ ਇੰਡੀਆ ਆਪਣੇ ਮੋਟਰਸਾਈਕਲ ਆਉਂਦਾ ਉਹਦੇ ਵਾਲਾ ਹੀ ਜ਼ਿਆਦਾਤਰ ਉਹਦਾ ਹੀ ਇੰਜਨ ਹੈ ਇਹਦੇ 'ਚ, ਪਰ ਇਹਦੇ ਲਈ ਨੰਬਰ ਪਲੇਟ ਦੀ ਲੋੜ ਨਹੀਂ ਹੁੰਦੀ।
ਉਹਦਾ ਹੀ ਹੈ ਇਹ। ਉੱਨੀ ਸੌ ਅਠੱਤਰ ਮਾਡਲ ਆ ਹਨਾ, ਇਹ ਉੱਨੀ ਸੌ ਅਠੱਤਰ ਮਾਡਲ ਹੋ ਗਿਆ। ਆਹ ਦੇਖ ਨਿੱਕਾ ਜਿਹਾ ਪਿੱਦਾ ਜਿਹਾ, ਜਮਾ ਹੀ ਨਿੱਕਾ। ਓਏ ਕਿੰਨੇ ਨਿੱਕੇ ਪਿਆਰੇ ਪਿਆਰੇ ਆ ਓਏ, ਬਾਹਲੇ ਸੋਹਣੇ ਆ ਯਾਰ।
ਹੋਂਡਾ ਮਿਨੀ ਟ੍ਰੇਲ ਜੀ।
ਹੋਂਡਾ ਮਿਨੀ ਟ੍ਰੇਲ ਆ ਗਿਆ, ਵੀ ਨਿੱਕਾ ਜਿਹਾ ਹੀ ਆ ਬਾਈ। ਲੈ ਕਮਾਲ ਆ, ਕਿੱਡੇ ਸੋਹਣੇ ਮੋਟਰਸਾਈਕਲ ਆ। ਸਾ ਇਹ ਯਾਰ ਇੰਡੀਆ ਲਿਆਉਣ ਵਾਲੇ ਆ ਯਾਰ, ਮੈਂ ਤਾਂ ਲਿਆਉਣਾ ਚਾਹੁੰਦਾ ਇਹਨਾਂ ਨੂੰ। ਲਿਆ ਸਕਦੇ ਹੋਵਾਂਗੇ?
ਹਾਂਜੀ,
ਵਾਹ, ਕਿੰਨੇ ਖੂਬਸੂਰਤ ਆ ਯਾਰ।
ਇਹ ਤੇ ਰੋਡ ਟੈਕਸ ਨਹੀਂ ਲੱਗਦਾ ਜੀ ਇਹ।
ਅੱਛਾ, ਵਾਹ, ਬਹੁਤ ਪਿਆਰੇ ਆ ਯਾਰ, ਮੈਨੂੰ ਬਹੁਤ ਸੋਹਣੇ ਲੱਗੇ।
ਹਾਂਜੀ,
ਆਹ ਦੇਖਿਓ, ਕਸਟਮਾਈਜ਼ ਕੀਤਾ ਹੋਇਆ, ਆਪਦੇ ਆਪ ਤਿਆਰ ਕੀਤਾ ਮੋਟਰਸਾਈਕਲ ਪੁਰਾਣੇ ਹਿਸਾਬ ਦੇ ਨਾਲ। ਲੈ ਆਹ ਲਾਈਟ ਆ ਨਿੱਕੀ ਜੀ ਮਗਰਲੇ ਪਾਸੇ,
ਇਹ ਵੀਰੇ
ਤੇ ਆ ਆ ਟੂਲ ਦਿੱਤਾ ਹੋਇਆ, ਟੂਲ ਬਾਕਸ ਵੀ ਦਿੱਤਾ ਹੋਇਆ। ਹਾਂਜੀ ਵੀਰੇ, ਕੀ ਕਹਿੰਦੇ ਹੋ?
ਵੀਰੇ ਸੇਮ ਜਿਵੇਂ ਆਪਾਂ ਇੰਡੀਆ ਬੋਲਟ ਮੋਟਰਸਾਈਕਲ ਨਹੀਂ ਰੱਖਦੇ ਹੁੰਦੇ ਆ ਨਾ, ਵੀ ਸ਼ੌਂਕ ਦਾ ਗੇੜਾ ਦੇਣਾ ਚਾਲੀ ਦੀ ਸਪੀਡ ਤੇ ਦੁੱਗ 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 ਵਾਲਾ, ਇਹ ਉਹਦੇ ਲਈ ਹੈ।
ਹਾਂ ਹਾਂ ਹਾਂ, ਉਹਦੇ ਲਈ ਸੋਹਣਾ ਕਿੰਨਾ ਯਾਰ ਇਹ, ਕਮਾਲ ਕਮਾਲ ਕੀਤੀ ਪਈ ਆ, ਕਮਾਲ ਕੀਤੀ ਪਈ ਆ ਯਾਰ। ਆ ਟੂਲ ਜਾਂ ਨਿੱਕਾ ਜਿਹਾ ਆ, ਕਿੱਲ ਕਿੱਥੋਂ ਤੱਕ ਇਹਦਾ ਆ ਦਿੱਤੀ ਹੋਈ ਆ ਲੱਤ ਜੀ, ਚੈਨ ਦੇ
ਚੇਨ ਦੇਖੋ, ਹਰ ਚੀਜ਼ ਕਿੰਨੇ ਸੋਹਣੇ ਤਰੀਕੇ, ਕਿੰਨੀ ਸਫਾਈ ਨਾਲ ਹੋਈ ਹੋਈ ਯਾਰ ਵੀਰੇ।
ਸਫਾਈ ਨਾਲ, ਕਮਾਲ, ਸਹੀ ਗੱਲ ਆ, ਕਮਾਲ ਆ। ਮੂਹਰਲੇ ਪਾਸੇ ਟਾਇਰ ਪਤਲੇ ਪਤਲੇ ਹੀ ਆ, ਟਾਇਰ ਪਤਲੇ ਪਤਲੇ ਹੀ ਆ, ਕਮਾਲ ਦੀ ਗੱਲ ਆ, ਬਹੁਤ ਖੂਬਸੂਰਤ ਆ ਬਈ। ਖੜਾ ਆ ਖੜਾ ਉੱਨੀ ਸੌ ਉਣੰਜਾ ਦਾ ਟੋ ਟਰੱਕ। ਵੀਰੇ ਦੀ ਕੀ ਖਾਸੀਅਤ ਆ ਲੱਕੀ ਵੀਰੇ?
ਵੀਰੇ ਜਿਹੜਾ ਆਪਣੇ ਬਾਰਾਂ ਚੱਕੀ ਚ ਇੰਜਨ ਨਹੀਂ ਆਉਂਦਾ ਇੰਡੀਆ, ਉਹ ਵਾਲਾ ਇੰਜਨ ਹੈ ਜੀ।
ਹਾਂ ਹਾਂ ਹਾਂ, ਬਾਰਾਂ ਚੱਕੀ ਚ ਆਉਂਦਾ ਜਿਹੜਾ
ਹਾਂਜੀ, ਤੇ ਉਣੰਜਾ ਦਾ ਬਣਿਆ ਹੋਇਆ, ਉਸ ਟਾਈਮ ਇੰਜਨ ਬਣ ਚੁੱਕੇ ਹੋਏ ਸੀਗੇ ਇਹਨਾਂ ਕੋਲੇ।
ਉੱਨੀ ਸੌ ਉਣੰਜਾ ਦਾ। ਬਿਲਕੁਲ ਬਿਲਕੁਲ, ਉੱਨੀ ਸੌ ਉਣੰਜਾ ਦਾ।
ਤੇ ਆਹ ਵੀਲ ਉਹੀ ਹੈ ਆਪਣਾ, ਇਹ ਚ ਕੱਟ ਮਾਰਿਆ ਹੋਇਆ ਜਸਟ।
ਇਹਨਾਂ ਨੇ ਆਪਦੀ ਕਲਾਕਾਰੀ ਦਿਖਾਈ ਆ।
ਹਾਂਜੀ, ਇਹ ਟਰੱਕ ਦਾ ਵੀਲ ਹੈ, ਉਹ ਚ ਕੱਟ ਮਾਰਿਆ ਹੋਇਆ ਜੀ।
ਤੇ ਅੰਦਰੋਂ ਦਿਖਾਦਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਆ, ਇੱਥੇ ਆ ਗ੍ਰਨੇਡ ਵੀ ਫਿੱਟ ਕੀਤਾ ਹੋਇਆ ਆ। ਅੰਦਰੋਂ ਇਸ ਤਰੀਕੇ ਦੀ ਸ਼ੇਪ ਆ ਨਜ਼ਰ ਆਊਗੀ। ਆ ਲੈ ਆਜੋ। ਹਾਂ, ਟੋ ਵਾਸਤੇ ਆ ਨਾ
ਇਹ ਉਸ ਟਾਈਮ ਦਾ ਟੋ ਵਾਲਾ ਟਰੱਕ ਹੈ ਜੀ, ਉਹ ਹਿੰਜ ਲੱਗੀ ਹੋਈ ਹੈ ਜੀ।
ਜੀ?
ਤੇ ਆਹ ਸਿਸਟਮ ਹੁਣ ਦੁਬਾਰਾ ਤਕਨੀਕ ਨੂੰ ਇਹਨੂੰ ਯੂਜ਼ ਕਰਨ ਲੱਗਿਆ।
ਜੀ
ਪਹਿਲਾਂ ਇਹ ਇਹ ਪਹਿਲਾਂ ਹੀ ਯੂਜ਼ ਕਰ ਰਹੇ ਸੀਗੇ ਗੱਡੀ ਨੂੰ ਚੱਕਣ ਦੇ ਲਈ ਨਾ, ਇਹ ਥੱਲੇ ਵੜ ਜਾਂਦਾ।
ਅੱਛਾ, ਹਾਂ ਬਿਲਕੁਲ ਬਿਲਕੁਲ, ਬਹੁਤ ਕਮਾਲ। ਉੱਨੀ ਸੌ ਉਣੰਜਾ ਦਾ ਇਹ।
ਇਹ ਮੈਨੂਅਲ ਹੈ ਜੀ ਸਾਰਾ। ਹੁਣ ਤਾਂ ਜੈਕ ਆ ਗਏ, ਆਹ ਜਗ੍ਹਾ ਤੇ ਜੈਕ ਯੂਜ਼ ਕਰਨ ਲੱਗੇ ਨਾ। ਇਹ ਮੈਨੂਅਲ ਹੈ ਜੀ ਸਾਰਾ, ਦੇਖੋ ਇਹਨੂੰ ਉੱਪਰ ਨੀਚੇ ਕਰਨਾ ਤਾਂ ਇਹਨੂੰ ਅੱਗੇ ਪਿੱਛੇ ਕਰਕੇ ਆਪਾਂ ਐਡਜਸਟਮੈਂਟ ਕਰ ਸਕਦੇ ਹਾਂ।
ਹਾਂ ਹਾਂ ਹਾਂ, ਬਿਲਕੁਲ। ਮੈਂ ਹੂੰ
ਤੇ ਜਿਹੜੀ ਤਾਰ ਖਿੱਚਣੀ ਹੈ ਉਹ ਆਹ ਹਿੰਜ ਲੱਗੀ ਹੋਈ ਹੈ
ਜੀ
ਦੇਖੋ।
ਜੀ
ਪਹਿਲਾਂ ਇਹ ਇਹਦੇ ਸ਼ਾਫਟ ਨਾਲ ਲੱਗੀਆਂ ਹੋਈਆਂ ਸੀਗੀਆਂ, ਇਹ ਨਵੀਂ ਵੀ ਬਾਅਦ ਚ ਇਹਨਾਂ ਨੇ ਬਣਾ ਕੇ ਲਾਈ ਹੈ।
ਹੂੰ ਹੂੰ ਜੀ
ਤੇ ਇਸ ਤੋਂ ਪਹਿਲਾਂ ਇਹ ਗੇਅਰ ਨਾਲ ਹੁੰਦੀ ਸੀਗੀ, ਉਹ ਚ ਜ਼ੋਰ ਜ਼ਿਆਦਾ ਹੁੰਦਾ ਸੀਗਾ।
ਬਿਲਕੁਲ ਬਿਲਕੁਲ। ਆ ਬਹੁਤ ਸੋਹਣਾ ਪੁਰਾਣੀ ਉਵੇਂ ਸ਼ੈਵਰਲੇ ਦੀ ਆ ਨਾ?
ਹਾਂਜੀ
ਹਾਂ, ਸ਼ੈਵਰਲੇ, ਬਿਲਕੁਲ, ਬਹੁਤ ਸੋਹਣਾ ਵਾ। ਚੱਲ ਗਿਆ ਅਗਲੇ ਪਾਸੇ।
ਹਾਂਜੀ,
ਉਹ ਕਿੱਡੀ ਪਿਆਰੀ ਕਰਾਰਾ ਕਾਰ ਆ, ਉੱਨੀ ਸੌ ਸੱਠ ਮਾਡਲ ਫਰੰਟ ਟੈਂਸ ਕਾਰ ਆ Kamloops ਦੇ ਵਿੱਚ। ਤੇ ਉੱਤੇ ਆ ਸਮਾਨ ਟੰਗਣ ਨੂੰ ਹਨਾ, ਆਹ ਸਮਾਨ ਆ ਵਿੱਚੋਂ ਖੁੱਲੀ ਕਿੰਨੀ ਆ। ਤੇ ਆ ਅੰਦਰਲੇ ਪਾਸੋਂ ਦੇਖ ਸਕਦੇ ਹੋ ਤੁਸੀਂ, ਰੰਗ ਹੀ ਬਹੁਤ ਸੋਹਣਾ ਕਰਾਇਆ ਵਾ ਅਗਲੇ ਦਾ।
ਆਹ ਦੇਖ ਸਕਦੇ ਫਰੰਟ ਐਂਡ, ਵਾਹ,
Same colour this your car.
ਬਹੁਤ ਕਮਾਲ। ਆਹ ਦੇ ਹੋਰ ਵੀ ਖੜੀਆਂ ਇੱਧਰਲੇ ਪਾਸੇ ਕਾਰਾਂ, ਤੇ ਆਹ ਦੇ ਕਈ ਆ ਨਾ, ਕਿੰਨੀ ਵੈਰਾਈਟੀ ਕੋਈ ਬਹੁਤ ਇਹਨਾਂ ਕੋਲੇ ਤਾਂ, ਹਨਾ ਬਾਈ?
ਹਾਂਜੀ
ਆਹ ਕਿਹੜੀ ਆ?
ਦੇਖੋ ਵੀਰੇ, ਜਦੋਂ ਆਪਾਂ ਇੱਕ ਕਾਰ ਨੂੰ ਦੇਖਦੇ ਆ ਨਾ, ਸੋਹਣੀ ਲੱਗਦੀ ਆ, ਦੂਸਰੀ ਨੂੰ ਦੇਖਦੇ ਉਦੋਂ ਸੋਹਣੀ ਲੱਗਦੀ ਆ, ਤੀਸਰੀ ਉਦੋਂ ਸੋਹਣੀ ਲੱਗਦੀ ਆ ਨਾ।
ਹਾਂ, ਉਹ ਦੂਰ ਤੱਕ ਆ।
ਕਿਸੇ ਨੂੰ ਵੀ ਆਪਾਂ ਜੇ ਪਰਸੈਂਟੇਜ ਚ ਕੱਢਣਾ ਹੋਵੇ, ਕੋਈ ਇੱਕ ਦੂਜੇ ਤੋਂ ਘੱਟ ਨਹੀਂ ਹੈਗੀ।
ਆਪਾਂ ਤੋਂ ਨਹੀਂ ਨਿੱਕਾ, ਆਪਾਂ ਤੋਂ ਹਿਸਾਬ ਕਿਤਾਬ ਨਹੀਂ ਆਉਣਾ ਇਹਦਾ। ਹਾਂ ਬਿਲਕੁਲ। ਤੇ ਆਹ ਦੇ ਇੱਧਰ ਉੱਨੀ ਸੌ ਚੌਂਹਠ ਮਾਡਲ, ਕਮਾਲ। ਤੇ ਆਹ ਵੀ ਬਹੁਤ ਸੋਹਣੀ ਆ, ਹਾਂ ਯੈਲੋ, ਉੱਨੀ ਸੌ ਸੱਠ ਮਾਡਲ ਆ ਯੈਲੋ ਬਾਈ ਇਹ, ਉੱਨੀ ਸੌ ਸੱਠ ਮਾਡਲ। ਤੇ ਆ ਆ ਯਾਰ ਆਹ ਵੀ ਬਹੁਤ ਸੋਹਣੀ, ਕਿਹੜੀ ਕੰਪਨੀ ਦੀ ਇਹ? ਹਡਸਨ, ਹਡਸਨ ਆ, ਉੱਨੀ ਸੌ ਤੇਤੀ ਮਾਡਲ, ਹਡਸਨ ਕੰਪਨੀ, ਉੱਨੀ ਸੌ ਤੇਤੀ ਮਾਡਲ। ਤੁਸੀਂ ਆਹਾ ਇਹਦੇ ਨਾਲ ਦੀਆਂ ਇੰਡੀਆ ਵੀ ਆਉਂਦੀਆਂ ਰਹੀਆਂ ਵਾ।
ਬੱਤੀ ਮਾਡਲ ਦੀ ਆ ਜੀ ਇਹ।
ਉੱਨੀ ਸੌ ਬੱਤੀ ਮਾਡਲ ਆ, ਕਿਹੜੀ ਕੰਪਨੀ ਦੀ? ਸ਼ੈਵਰਲੇ, ਸ਼ੈਵੀ, ਉੱਨੀ ਸੌ ਬੱਤੀ ਮਾਡਲ ਆ। ਵਾਹ ਕਮਾਲ, ਬਹੁਤ ਕਮਾਲ ਹੈ ਇਹ ਵੀ ਕਾਰ। ਆਜੋ ਚੱਲ ਗਏ ਇੱਧਰਲੇ ਪਾਸੇ। ਉਹ ਕੀ ਆ ਖੜਾ ਸਾਹਮਣੇ?
ਇਹ ਇਹਨਾਂ ਦਾ ਪ- ਪੁਰਾਣਾ ਪਿੱਕਾ, ਜਿਵੇਂ ਆਪਣੇ ਪਜੈਰੋ ਆਉਂਦਾ ਸੀ।
ਇਹ ਕੀ ਆ? ਬ੍ਰੌਨਕੋ, ਬ੍ਰੌਨਕੋ ਅਠਾਹਠ ਮਾਡਲ ਆ ਫੋਰਡ ਦਾ। ਫੋਰਡ ਇਹਨਾਂ ਦੇ ਬ੍ਰੌਨਕੋ ਹੁਣ ਵੀ ਆਉਂਦੀਆਂ ਗੱਡੀਆਂ ਤਾਂ।
ਹਾਂਜੀ
ਵਾਹ ਪਿੱਕਾ ਇਹਨਾਂ ਦਾ ਹਨਾ,
ਵੀਰੇ, ਦੇਖੋ ਯਾਰ, ਅੱਜ ਵਾਲੀਆਂ ਗੱਡੀਆਂ ਨੂੰ ਫੇਲ ਕਰ ਰਿਹਾ।
ਵਾਹ। ਹਾਂ ਯਾਰ ਕਿੰਨਾ ਸੋਹਣਾ ਇਹ, ਕਮਾਲ ਹੀ ਕੀਤੀ ਪਈ ਆ, ਮੁੱਲ ਹੀ ਕੋਈ ਨਹੀਂ ਇਹ ਚੀਜ਼ ਦਾ ਤਾਂ।
ਤੁਸੀਂ ਦੇਖੋ ਹਰ ਚੀਜ਼ ਕਿੰਨੇ ਸਿਸਟਮ ਨਾਲ, ਇੱਕ ਹੀ ਮੀਟਰ ਦੇ ਵਿੱਚ ਸਾਰਾ ਕੁਝ ਨਾ।
ਹਾਂ ਹਾਂ ਲੈ ਆਹ ਕਿੱਡੀ ਲੈਂਥ ਕਿੱਡੀ ਆ ਯਾਰ ਇਹ ਹਨਾ। ਤੇ ਜਦੋਂ ਅੱਧਿਓਂ ਵਾਲਾ ਭਾਰਤ ਰੇੜਿਆਂ ਤੇ ਫਿਰਦਾ ਸੀ ਜਦੋਂ ਹਨਾ, ਉਦੋਂ ਦੀਆਂ ਕਾਰਾਂ ਆਈਆਂ ਇਹ।
ਇਹ ਮੈਨੂੰ ਲੱਗਦਾ ਦੇਖ ਲਓ ਵੀਰੇ ਯਾਰ, ਕਿੰਨਾ ਅਜੀਬ ਲੱਗਦਾ ਹਨਾ ਯਾਰ ਚੀਜ਼ਾਂ ਦੇਖ ਕੇ ਵੀ ਉਸ ਟਾਈਮ ਆਪਣੇ ਬਜ਼ੁਰਗਾਂ ਨੂੰ ਇੰਨਾ ਨਹੀਂ ਸੀ ਪਤਾ ਹੁੰਦਾ ਹਨਾ।
ਹਾਂ
ਆਹ ਦੋ ਹਜ਼ਾਰ ਤੋਂ ਲੈ ਕੇ ਆਪਾਂ ਨੂੰ ਥੋੜਾ ਜਿਹਾ ਪਤਾ ਲੱਗਣ ਲੱਗਿਆ।
ਹਾਂ ਬਿਲਕੁਲ, ਗੱਡੀਆਂ ਹੁਣ ਆਮ ਹੋਈਆਂ ਜ਼ਿਆਦਾ ਤਾਂ। ਆਹ ਕੀ ਆ? ਗ੍ਰੀਨ ਟੋਰਿਨੋ, ਕੰਟਰੀ ਸਕੇਅਰ ਕਾਰ ਕਹਿੰਦੇ ਇਹਨੂੰ ਮੇਰੇ ਖਿਆਲ ਚ। ਉਹ ਇਹ ਇੰਡੀਆ 'ਚ ਵੀ ਹੈਗੀ ਆ ਇਹ।
ਵੀਰੇ ਲਗਜ਼ਰੀ ਦੇਖੋ, ਸੀਟਾਂ ਦੇਖੋ, ਤੁਸੀਂ ਦੇਖੋ ਹਰ ਚੀਜ਼ ਕਿੰਨੀ ਵਧੀਆ।
ਵਾਹ ਕਮਾਲ, ਲੈਦਰ ਲੂਦਰ ਪੂਰਾ। ਖੁੱਲੀ ਕਿੰਨੀ ਆ
ਇਹ ਕੰਟੈਸਾ ਨਹੀਂ ਸੀ ਆਉਂਦੀ ਆਪਣੀ ਇੰਡੀਆ, ਉਹਦੇ ਬਾ- ਉਹਦੀ ਭੈਣ ਲੱਗਦੀ ਆ ਕੰਟੈਸਾ ਦੀ ਹਨਾ।
ਹੈ ਕੰਟੈਂਸਾ? ਹਾਂ ਨਹੀਂ, ਉਹ ਉਹ ਲੰਬੀ ਸੀਗੀ ਹੋਰ। ਇਹ ਕੰਟਰੀ ਸਕੇਅਰ ਇਹ ਆਉਂਦੀ ਰਹੀ ਆਪਣੇ ਵੀ, ਇਹ ਉਹ ਆਪਣੀਆਂ ਵੀ ਆਈ ਹੈ, ਕਈ ਬੰਦਿਆਂ ਕੋਲ ਹੈਗੀਆਂ ਜੈਪੁਰ ਦੇ ਵਿੱਚ ਹੈਗੀਆਂ ਇਹ ਵੀ ਕਾਰਾਂ। ਉੱਨੀ ਸੌ ਬਵੰਜਾ ਮਾਡਲ ਕਾਰ ਆ ਇਹ ਔਸਟਨ। ਇਹ ਐਂਬੂਲੈਂਸ ਹੁੰਦੀ ਸੀ ਉਹਨਾਂ ਜ਼ਮਾਨਿਆਂ ਦੀ ਬਾਈ, ਇਹ ਐਂਬੂਲੈਂਸ ਆ।
ਹਾਂਜੀ,
ਦੇਖ ਕਿੰਨਾ ਹਨਾ ਲਾਈਟਾਂ ਲੂਟਾਂ ਕਿੱਡੀਆਂ ਕਮਾਲ ਦੀਆਂ ਵਾ। ਕੈਨੇਡਾ ਦੇ ਵਿੱਚ ਆ ਔਸਟਨ ਕਾਰ ਆ ਇਹ, ਉੱਨੀ ਸੌ ਬਵੰਜਾ ਮਾਡਲ। ਦੇਖ ਸਿਟੀ ਦੀ ਆ, ਸਿਟੀ ਆਫ Kamloops।
ਇਹ ਸਿਟੀ ਦੀ ਆ ਜੀ,
ਆ ਨਰਸ ਖੜੀ ਆ,
ਡਮੀ ਦੇਖੋ
ਆ ਨਰਸ ਪੂਰਾ ਸਿਸਟਮ ਬਣਾਇਆ ਉਵੇਂ ਲੈ।
ਇਹ ਐਂਬੂਲੈਂਸ ਆ ਭਾਈ, ਪਝੱਤਰ ਸਾਲ ਹੋ ਗਏ ਹੈ ਨਾ ਇਹਨੂੰ। ਇਹ ਹਰ ਚੀਜ਼ ਨੂੰ ਸਾਂਭ ਕੇ ਰੱਖਿਆ ਯਾਰ ਇਹ ਹਾਊਸ।
ਵੀਰੇ ਇਹਦਾ ਕੋਈ ਇਹ ਹੋਣਾ ਇਤਿਹਾਸ, ਇਹ ਜਿਹੜਾ ਬਣਾਇਆ ਹੋਇਆ ਨਾ, ਇਹਦਾ ਹਿਸਟਰੀ ਵਗੈਰਾ ਕੁਛ ਹੈਗੀ ਹੈ, ਰਿਲੇਟਡ ਹੈ ਇਹਦੇ ਨਾਲ।
ਬਿਲਕੁਲ।
ਪੁੱਛਦੇ ਹਾਂ ਆਪਾਂ ਗੋਰੇ ਨੂੰ, ਮੈਂ ਪੁੱਛਦਾ ਉਹਦੇ ਕੋਲੋਂ।
vintage car ਕਹਿ ਸਕਦੇ ਆ ਇਹਨੂੰ। ਇੱਧਰਲੇ ਪਾਸੋਂ ਦੇਖਾਂ ਮੈਂ ਕਿਵੇਂ ਆ।
ਹੂੰ
ਆਹ ਦੇ ਦਾ Kamloops, ਵਾਹ। ਆ ਹੂਟ ਆ ਹੂਟਰ ਹੋਊਗਾ ਇਹਦਾ ਹਨਾ,
ਹਾਂਜੀ, ਉਹ ਇਹ ਜਿਹੜਾ ਇੰਡੀਆ ਘੁਮਾ ਕੇ ਉਹਦੇ ਵਾਲਾ
ਲਾਈਟਾਂ ਲੂਟਾਂ ਘੁੰਮਦੀਆਂ ਹੋਣਗੀਆਂ ਵਿੱਚ। ਲੈ ਵਾਹ, ਘੁੱਗੂ ਵੱਜਦਾ ਜਾਂਦਾ ਹੋਊਗਾ। ਬੜਿਆਂ ਦੀਆਂ ਜਾਨਾਂ ਇਹਨੇ ਬਚਾਈਆਂ ਹੋਣਗੀਆਂ। ਸੋਹਣੀ ਬਹੁਤ ਆ ਯਾਰ, ਕਮਾਲ। ਇਹ ਹੈਗਾ ਉੱਨੀ ਸੌ ਛੱਤੀ ਦਾ ਫਾਇਰ ਟਰੱਕ, ਅੱਗ ਬੁਝਾਊ ਯੰਤਰ, ਦਮਕਲ ਗੱਡੀਆਂ ਕਹਿ ਲਈਏ। ਹਾਂਜੀ, ਕਰੋਗੇ ਐਕਸਪਲੇਨ?
ਵੀਰੇ, ਇਹਦੇ ਵਿੱਚ ਨਾ ਇਹ ਇਦਾਂ ਹੀ ਚੱਲਦਾ ਸੀਗਾ।
ਹਾਂ
ਇਹਦੇ ਤੇ ਪਾਈਪ ਲੱਗੀ ਹੋਈ ਹੁੰਦੀ ਸੀ ਉੱਪਰ ਤੱਕ, ਉਹ ਇੱਥੇ ਖੜਦੇ ਸੀਗੇ ਐਦਾਂ, ਜਿਹਦੇ ਕਿਤੇ ਪਹੁੰਚੇ ਉਹਨਾਂ ਨੇ ਖੜਕ ਹੀ ਜਾਣਾ।
ਹਾਂ, ਅੱਛਾ।
ਉਹਨਾਂ ਨੇ ਫਿਰ ਇੱਥੋਂ ਇਹ ਇਹਨਾਂ ਨੇ ਪਾਈਪਾਂ ਨੂੰ
ਤੇ ਆਹ ਪਾਈਪ ਪਏ ਆ ਦੇ, ਇਹ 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 ਕੱਪੜੇ ਜਿਹੇ ਦੇ ਆ, ਲਾਈ ਲਾਉਣ ਜੇ ਦੇ, ਆਹ ਦੇ ਪਾਈਪ ਹੀ ਪਏ ਆ ਦੇ, ਆ ਲਾਈਨ ਲਾਉਣ ਦਾ ਡਰੈਸ ਆ ਇਹਨਾਂ ਦੀ।
ਆਹ ਛੋਟੇ ਇਹਨਾਂ ਦੇ ਜਿਹੜੇ ਅੱਗ ਬੁਝਾਉਣ ਲਈ ਹੁਣ ਆਪਾਂ ਸਿਲੰਡਰ ਰੱਖਦੇ ਆ ਨਾ, ਇਹ ਪਹਿਲਾਂ ਦੇ ਉਸ ਟਾਈਮ ਦੇ ਨੇ, ਇਹ ਪੰਪ ਦੇ ਨਾਲ ਚੱਲਦਾ ਸੀਗਾ।
ਜੀ ਜੀ ਬਿਲਕੁਲ, ਕੈਮੀਕਲ ਹੋਊ ਕੋਈ ਨਾ ਕੁਛ ਨਾ।
ਹਾਂਜੀ
ਆ ਪੌੜੀਆਂ ਵੀ ਜੇ ਕੋਠੀ ਤੇ ਤਾਂ ਚੜ੍ਹ ਕੇ ਭਜਾਉਣੀ ਆ ਹਨਾ, ਬੁਝਾਉਣੀ ਅੱਗ।
ਹਾਂਜੀ,
ਲੈ ਕਮਾਲ ਯਾਰ। ਆਜੋ ਲੱਕੀ ਵੀਰੇ, ਦੇਖੀ ਇੱਧਰ vintage car club of Canada ਆ ਅੰਦਰਲੇ ਪਾਸਿਓਂ ਸੀ। ਵਾਹ ਕਮਾਲ, ਲਾਈਟਾਂ ਕਿੰਨੀਆਂ ਸੋਹਣੀਆਂ ਯਾਰ। ਲੈ ਹੁ ਹਾਂ ਬਿਲਕੁਲ, ਹੋਰ ਨਾ ਗਿਆ।
ਆਹ ਹੂਟਰ ਹੈ ਜੀ, ਇਹ ਹੂਟਰ ਹੈ ਜੀ ਦਾ। ਇਹ ਇਹਦਾ ਹਾਰਨ ਆ ਗਿਆ। ਇਹ ਇਹਨੂੰ ਸਿਟੀ ਹਾਰਨ ਹੈ, ਉਹ ਐਮਰਜੈਂਸੀ ਹਾਰਨ ਹੈ ਜੀ।
ਐ ਜੋ ਲਾਲ ਬੱਤੀ ਘੁੰਮਦੀ ਹੈ ਜਿਹੜੀ, ਉਹ ਹੋ ਗਈ।
ਹਾਂਜੀ, ਉਹ ਗੂੰ ਕਰਕੇ ਚੱਲਦਾ ਹੁੰਦਾ ਜਿਹੜਾ ਪੱਖਾ ਘੁੰਮ ਕੇ।
ਹਾਂ, ਉੱਨੀ ਸੌ ਛੱਤੀ ਦਾ ਫਾਇਰ ਟਰੱਕ ਆ ਇਹ ਭਾਈ। ਵਾਹ, ਫੋਰਡ ਵਾਲਿਆਂ ਦਾ ਇਹ, ਫੋਰਡ ਕੰਪਨੀ ਦਾ
ਤੇ ਆ ਇੱਥੋਂ ਨਾ ਪਾਣੀ ਪੂਣੀ ਦਾ ਸਿਸਟਮ ਇਹ ਉਹ ਇਹੀ ਤਰੀਕੇ ਦੀ ਅੱਜ ਚੱਲ ਰਹੀ ਆ ਉਰੇ, ਇਹੀ ਉਸ ਟਾਈਮ ਸੀਗੀ।
ਹੈਂ। ਹਾਂ, ਇਹ ਕੀ ਆ?
ਇਹ ਨਾ ਇਹ ਗੰਨ ਹੈ ਜੀ, ਇਹਦੇ ਅੱਗੇ ਲੱਗਦੀ ਹੈ।
ਅੱਛਾ, ਗੰਨ ਆ ਇਹ।
ਹਾਂਜੀ, ਤੇ ਜਿਹੜਾ ਪਾਣੀ ਇਹ ਉਹ ਨਹੀਂ ਲੱਗੇ ਹੁੰਦੇ, ਰੈੱਡ ਕਲਰ ਦੇ ਲੱਗੇ ਹੋਏ ਹੁੰਦੇ ਆ ਪਾਣੀ ਦੇ ਹਨਾ, ਉੱਥੋਂ ਪਾਣੀ ਖਿੱਚਣ ਲਈ ਸਾਰਾ ਸਿਸਟਮ
ਠੀਕ ਜੀ ਜੀ ਬਿਲਕੁਲ ਬਿਲਕੁਲ, ਪੁਆਇੰਟ ਜਿਹੇ ਦਿੱਤੇ ਆ, ਜਿਹਦੇ ਮੂਹਰੇ ਗੱਡੀ ਲਾਉਣ ਨਾਲ ਟਿਕਟ ਮਿਲਦੀ ਆ।
ਪੁਆਇੰਟ ਦਿੱਤੇ ਹੋਏ ਹੁੰਦੇ। ਹਾਂਜੀ, ਤੇ ਪਾਣੀ ਦਾ ਟੈਂਕ ਇਹਦੇ ਨੀਚੇ ਆ।
ਸਹੀ ਹੈ, ਸਹੀ ਹੈ, ਬਹੁਤ ਕਮਾਲ। ਆਹ ਦਰਸ਼ਕੋ, ਕੈਨੇਡਾ ਦਾ ਟਰੱਕ ਆ, ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਸ਼ਿਕਾਗੋ ਵਾਲਿਆਂ ਦਾ।
ਵੀਰੇ ਤੁਹਾਡੇ ਸਾਰਿਆਂ ਲਈ ਨਾ ਇੱਕ ਚੀਜ਼ ਦਿਖਾਉਣ ਲੱਗਿਆ, ਬੜੀ ਸੋਹਣੀ ਚੀਜ਼ ਦਿਖਾਉਣ ਲੱਗਿਆ।
ਹਾਂ ਹਾਂ, ਦੱਸੋ। ਹਾਂ
ਆਹ ਪੁਰਜਾ, ਇਹਨੂੰ ਕੂਲੈਂਟ ਹੀਟਰ ਕਹਿੰਦੇ ਆ।
ਹਾਂ
ਇਹ ਕੀ ਕਰਦਾ? ਡੀਜ਼ਲ ਤੇ ਚੱਲਦਾ।
ਹਾਂ
ਇੱਥੋਂ ਇਹਨੇ ਐਗਜ਼ੌਸਟ ਮਾਰਨਾ, ਇੱਥੋਂ ਇਹਨੇ ਸਾਹ ਖਿੱਚਣਾ, ਅੱਗ ਨੇ ਇੱਥੇ ਘੁੰਮੀ ਜਾਣਾ।
ਹਾਂ ਹਾਂ
ਕੂ ਆਹ ਕੂਲੈਂਟ ਹੋਜ਼ਾਂ ਨੇ ਉੱਪਰੋਂ ਕੂਲੈਂਟ ਨੇ ਘੁੰਮੀ ਜਾਣਾ।
ਹਾਂ ਹਾਂ
ਇਹ ਬਹੁਤ ਘੱਟ ਲਾਈਟ ਤੇ ਚੱਲਦਾ ਤੇ ਬਹੁਤ ਘੱਟ ਫਿਊਲ ਲੈਂਦਾ।
ਹਾਂ। ਅੱਛਾ,
ਇਹਨੇ ਪੂਰੇ ਇੰਜਨ ਨੂੰ, ਪੂਰੇ ਅੰਦਰੋਂ ਬੰਕ ਨੂੰ, ਹਰ ਚੀਜ਼ ਨੂੰ ਮਾਈਨਸ ਪੰਤਾਲੀ ਟੈਂਪਰੇਚਰ 'ਚ ਗਰਮ ਰੱਖਣਾ ਇਸ ਚੀਜ਼ ਨੇ, ਇੰਨੀ ਕੁ ਚੀਜ਼ ਨੇ।
ਵਾਹ, ਨਿੱਕੀ ਚੀਜ਼ ਹੈ, ਕਮਾਲ ਆ।
ਇਹ ਆਪਣੇ ਉੱਥੇ ਇੰਡੀਆ ਨਹੀਂ ਆਈ ਹੈਗੀ ਕਿਸੇ, ਨਹੀਂ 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 ਨਹੀਂ, ਇਹ ਇੱਥੇ ਹੀ ਹੈ।
ਹੈ ਨਹੀਂ ਇੰਡੀਆ
ਇਹ ਕੂਲੈਂਟ ਹੀਟਰ ਸਿਰਫ ਇੱਥੇ ਹੀ ਹੈ।
ਕੂਲੈਂਟ ਹੀਟਰ,
ਕੂਲੈਂਟ ਹੀਟਰ ਕਹਿੰਦੇ ਆ ਜੀ ਇਹਨੂੰ।
ਬਿਲਕੁਲ। ਆ ਕੈਨੇਡੀਅਨ ਆਰਮੀ ਦਾ।
ਟਾਈਮਰ ਟਾਈਮਰ ਲੱਗ ਜਾਂਦਾ ਹੈ ਜੀ। ਜੇ ਸਵੇਰੇ ਆਪਾਂ ਜਾਣਾ ਹੈਗਾ ਕਿਤੇ ਵੀ, ਤਾਂ ਸਵੇਰੇ ਆਪਾਂ ਨੌ ਵਜੇ ਟਰੱਕ ਹਾਕਣਾ, ਤਾਂ ਇਹਦਾ ਟਾਈਮਰ ਲਾ ਦਿੰਦੇ ਆ ਸੱਤ ਵਜੇ ਦਾ। ਅੱਧਾ ਅੱਧਾ ਘੰਟਾ ਚੱਲੀ ਜਾਂਦਾ, ਚੱਲੀ ਜਾਂਦਾ, ਇੰਜਨ ਨੂੰ, ਸਾਰੇ ਇੰਜਨ ਨੂੰ ਗਰਮ ਰੱਖਦਾ ਇਹ।
ਵਾਹ,
ਕੂਲੈਂਟ ਨੂੰ ਗਰਮ ਘੁਮਾਈ ਜਾਣਾ ਇਹਨੇ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਚੀਜ਼ ਆ ਬਈ। ਟਰੱਕ ਆ ਕੈਨੇਡੀਅਨ ਗਵਰਨਮੈਂਟ ਦਾ, ਫੌਜ ਦਾ।
ਹੂੰ
ਫਿਰ ਇਹਨਾਂ ਕੋਲ ਤਾਂ ਹੋਣਗੀਆਂ ਹੀ ਸਹੂਲਤਾਂ। ਆਹ ਖੜੀਆਂ ਨਵੀਆਂ ਗੱਡੀਆਂ ਹਨਾ, ਹੋਂਡਾ ਹੁੰਡਾ ਵਾਲੀਆਂ, ਇਹ ਬਿਜਲੀ ਵਾਲੀਆਂ। ਆਹ ਕੈਡੀਲੈਕ ਹੋ ਗਈ, ਕੈਡੀਲੈਕ ਆਹ ਸਾਡਾ ਕਾਮਯਾਬ ਆ ਇਹ।
ਆਹ ਗੱਡੀ ਬਹੁਤ ਕਾਮਯਾਬ ਹੈ ਜੀ ਹੋਂਡਾ ਦੀ, ਹੁੰਡਾਈ ਦੀ ਬਹੁਤ ਜ਼ਿਆਦਾ ਜੀ।
ਆਹ ਹੈਗੀ ਕੈਡੀਲੈਕ, ਇਹ ਵੀ ਇਲੈਕਟ੍ਰਿਕ ਵਾਲਾ ਲੱਗਦਾ। ਆਹ ਇਲੈਕਟ੍ਰਿਕ ਹਮਾਰਾ ਇਲੈਕਟ੍ਰਿਕ ਬਿਜਲੀ ਆ ਜੀਐਮਸੀ ਦਾ ਇਹ
ਹਾਂਜੀ, ਜੀ ਐਮ ਸੀ ਹਮਰ ਹੈ ਜੀ।
ਹਮਾਰੀ ਆ ਈ ਐਨ ਹਮਰ ਹਮਾਰਾ ਬਿਲਕੁਲ ਹੈ। ਇਹ ਬਿਜਲੀ ਆ ਟੈਸਲਾ ਆ ਗਈ, ਟੈਸਲਾ ਖੜੀ ਆ ਇਧਰਲੇ ਪਾਸੇ ਭਾਈ, ਬਿਜਲੀ ਵਾਲੀਆਂ ਹੀ ਆ ਇਹਦਾ,
ਸਾਈਕਲ ਤੋਂ ਲੈ ਕੇ ਹਰ ਚੀਜ਼ ਵੀ ਬੈਟਰੀ ਵਾਲੀ ਹੈ ਜੀ।
ਬੈਟਰੀ ਵਾਲੀਆਂ ਸਾਰੀਆਂ ਜਾਂ ਸਾਰੇ ਬੈਟਰੀ ਵਾਲੇ ਹੈ।
ਵੀਰੇ ਡੋਰ ਦੇਖਿਓ ਸਾਈਡ ਤੇ, ਡੋਰ ਦੇਖਿਓ ਉਹਦਾ,
ਹਾਂ, ਉਹ ਡੋਰ ਐਂ ਖੁੱਲਦਾ ਉਹ ਪਰਲੇ ਪਾਸੇ। ਆਹ ਦੇ ਆਹ ਖੋਲੂਗਾ, ਲੈ ਐਂ ਖੁੱਲਦੇ ਆ ਟੈਸਲਾ ਦੇ ਡੋਰ, ਕਮਾਲ ਮੰਨਦੇ ਆ ਨਾ। ਚੱਲ ਚੱਲ ਚੱਲ, ਨੱਪ ਸੋਚੇ ਦੀ ਤਾਂ ਨੂੰ ਜਾਣ ਦੇ ਖੰਭ ਜੇ। ਲੈ ਵਾਹ ਕਮਾਲ,
ਇਧਰੋਂ ਵਿਊ ਦੇਖਿਓ ਸਾਈਡ ਤੋਂ, ਉਧਰ ਦੀ ਦੇਖੋ ਜਾਂ ਇੱਧਰ ਦੀ ਦੇਖੋ, ਕਿੰਨਾ ਵਧੀਆ ਲੱਗਦਾ।
ਵਾਹ ਕਮਾਲ ਕਮਾਲ, ਵਾਹ ਲੁਕਿੰਗ ਨਾਈਸ, ਗੁੱਡ।
ਯਾ
Thank you, gentlemen.
ਲੈ ਠੀਕ ਆ ਗੱਲ, ਘੈਂਟ ਬਣ ਗਈ ਚੀਜ਼।
It's a supercar. It's my retirement toy after thirty-three years paramedic.
ਲੈ ਖੁਸ਼ ਆ ਬੰਦਾ, ਉਹਨੇ ਸਾਨੂੰ ਖੰਭ ਖੁੰਭ ਖੋਲ ਕੇ
ਓ
Keep me alive in my old age.
ਦਿਖਾਤੇ।
It has aluminum body, has carbon fiber wheel wells, which means it won't rust out.
ਵਾਹ
Because I looked at the fact fifty years ago when I was your age, language.
ਯਾ ਯਾ
ਕਿੱਦਾਂ ਜੀ?
Kidanji,
ਵਾਹ
ਠੀਕ ਹੈ ਫਿਰ।
Matika, Atika, what Tika?
ਆ ਠੀਕ ਆ, ਵੈਰੀ ਗੁੱਡ। ਆ ਠੀਕ ਆ,
The hell with the Tika. I love the Tika.
ਠੀਕ ਆ ਗੱਲ, ਧੰਨਵਾਦ ਜੀ।
Hey, ambulance officer humor.
ਵੀਰੇ ਬਹੁਤ ਜ਼ਿਆਦਾ ਲੈਂਗੁਏਜ ਜਾਣਦਾ ਪਰ ਪੰਜਾਬੀ ਨਹੀਂ ਆਉਂਦੀ ਹੈਗੀ, ਉਹ ਟਰਾਈ ਕਰ ਰਿਹਾ।
ਅੱਛਾ ਉਹ ਸਿਖਾਤੀ ਆਪਾਂ
ਹਾਂ,
Hey, let's be different. Let's try Bengali from the East Coast. That'll give me a third language, Bangladesh.
Okay, I I yeah, uh, I just explain to my brother.
Bangladesh
Uh, you speak a um, lot of uh, languages.
Language. ਯਾ
When I come to a car accident, I can ask you in French, German, Spanish, Italian, how are you?
Yeah.
Why did you wrap Daddy's Ferrari around telephone pole? Ni hao ma, michi kondo, chikiande. What are you doing with the car around the telephone pole? Oh, it had terrible brakes. No, you were driving at a hundred sixty clicks in a rainstorm. Of course the brakes aren't gonna grip when the roads are flooded.
ਯਾ
Slow down.
ਇਸ ਵਕਤ ਮੈਂ ਕੈਨੇਡਾ ਦੇ ਹਥਿਆਰਾਂ ਦੇ ਨਾਲ ਆ, ਕੈਨੇਡਾ ਦੀ ਆਰਮੀ, ਤੇ ਆਹ ਸਵੀਡਿਸ਼ ਦੀ ਬਣੀ ਹੋਈ ਆ, ਸਵੀਡਨ ਦੀ, ਤੇ ਅੱਡ ਅੱਡ ਤਰ੍ਹਾਂ ਦੀ ਇਹਨਾਂ ਦੀਆਂ ਰਫਲਾਂ ਟ੍ਰੇਨਿੰਗ ਦਿੰਦੇ ਆ, ਤੁਸੀਂ ਫੋਟੋ ਕਰਾ ਸਕਦੇ ਹੋ, ਦੱਸਦੇ ਆ, ਜਾਣਕਾਰੀ ਦਿੰਦੇ ਆ ਵੀ ਕਿਸ ਤਰੀਕੇ ਨਾਲ, ਮਤਲਬ ਇਹਨਾਂ ਦੇ ਖੁੱਲ੍ਹਾ ਹੀ ਆ ਕੰਮ, ਹਰ ਚੀਜ਼ ਦੀ ਜਾਣਕਾਰੀ ਦੇਣੀ ਆ। ਅੱਡ ਅੱਡ ਤਰ੍ਹਾਂ ਦੀਆਂ ਮਾਰ ਕੇ ਪਈਆਂ, ਕੋਈ ਜਰਮਨ ਮੇਡ, ਸਵੀਡਨ, ਜਿਵੇਂ ਅਮਰੀਕਾ ਮੇਡ, ਇਸ ਤਰੀਕੇ ਦੇ ਅਸਲੇ ਇਹਨਾਂ ਕੋਲੇ। ਚਲੋ ਅੱਗੇ ਚੱਲਦੇ ਹਾਂ ਹੋਰ। ਆਹ ਦੇਖਿਓ ਲੈ ਕਮਾਲ, ਬਣਾ ਕੇ ਤਿਆਰ ਕਰਕੇ ਰੱਖੀਆਂ ਹੋਈਆਂ ਇਹਨਾਂ ਨੇ ਕਾਰਾਂ, ਕਸਟਮਾਈਜ਼ ਕਰਦੇ ਰਹਿੰਦੇ ਆ ਇਹਨਾਂ ਨੂੰ, ਮੋਡੀਫਿਕੇਸ਼ਨ ਪੂਰੀ। ਤੇ ਆਹ ਦੇਖ ਲਓ, ਆਹ ਤਾਂ ਧਰਤੀ ਦੇ ਥੱਲੇ ਜਮਾਂ ਪਤਾ ਆਪਣੇ ਚੱਲਣਗੇ ਹੀ ਕਿਤੇ ਨਹੀਂ, ਕਲੀਅਰ ਰੋਡ ਕਲੀਅਰੈਂਸ ਹੀ ਥੱਲੇ ਹੈ ਨਹੀਂ ਗੀ। ਤੇ ਅੱਡ ਅੱਡ ਬ੍ਰਾਂਡ ਦੀਆਂ ਕਾਰਾਂ, ਜਿਨ੍ਹਾਂ ਨੂੰ ਤਿਆਰ ਕਰਕੇ ਮੋਡੀਫਾਈ ਕਰਕੇ ਇਹਨਾਂ ਨੇ ਰੱਖਿਆ ਹੋਇਆ ਵਾ। ਸਪੋਰਟਸ ਕਾਰਾਂ ਨੇ, ਵਾਹ, ਲੈਕਸਸ ਦੀ ਆ ਇਹ, ਆ ਦੇਖ ਸਕਦੇ ਹੋ। ਤੇ ਦੁਨੀਆ ਬਹੁਤ ਆ ਇੱਥੇ ਆਉਂਦੀ ਆ ਦੇਖਣ, ਆਪਣੇ ਪੰਜਾਬੀ ਘੱਟ ਆ ਇੱਧਰਲੇ, ਤੇ ਰਹਿੰਦੇ ਬਹੁਤ ਆ ਪਰ ਦੇਖਣ ਘੱਟ ਆਉਂਦੇ ਆ, ਕਿਉਂਕਿ ਕੰਮਾਂ ਕਾਰਾਂ 'ਚ ਫਿਰ ਰੁਝੇਵੇਂ ਹੋ ਜਾਂਦੇ ਆ ਅਗਲਿਆਂ ਦੇ। ਆਹ ਯਾਰ ਕਿੱਡੀ ਸੋਹਣੀ ਕਾਰ ਆ ਮਾਜ਼ਦਾ ਆ, ਵਾਹ, ਆਹ ਯਾਰ ਕਿੱਡੀ ਤਕੜੀ ਕਾਰ, ਇਹ ਕਿਹੜੀ ਆ ਬਈ? ਲੈ ਕਿੰਨੀ ਸੋਹਣੀ ਕਾਰ ਆ। ਆਹ ਦਰਸ਼ਕੋ ਉੱਨੀ ਸੌ ਬੱਤੀ ਮਾਡਲ ਫੋਰਡ ਕੂਪ ਕਾਰ ਆ, ਆਹ ਦੇਖ ਸਕਦੇ ਹੋ ਉੱਨੀ ਸੌ ਬੱਤੀ ਮਾਡਲ, ਕਿੱਡੀ ਸੋਹਣੀ ਆ, ਕਮਾਲ। ਤੇ ਇਹਦੇ ਨਾਲ ਹੀ ਇੱਧਰਲੇ ਪਾਸੇ ਆ ਖੜੀ ਆ ਵੀ ਫੋਰਡ ਦੀ ਆ, ਇਹ ਉੱਨੀ ਸੌ ਇਕੱਤੀ ਮਾਡਲ ਆ। ਲੈ ਇੱਕ ਉੱਨੀ ਸੌ ਇਕੱਤੀ ਮਾਡਲ, ਕਿੰਨੀਆਂ ਜਚਾ ਕੇ ਰੱਖੀਆਂ ਹੋਈਆਂ ਇਹਨਾਂ ਨੇ। ਇੰਜਣ ਉਂਜਣ ਦੇਖੋ ਕਿੰਨਾ ਸਾਫ ਸੁਥਰਾ। ਤੇ ਆ ਚੱਕੇ ਕਰਿਓ ਗੌਰ। ਤੇ ਇੱਧਰ ਵੀ ਸ਼ੈਵੀ ਦੀ ਸ਼ੈਵਰਲੇਟ ਦੀ ਹੋ ਗਈ, ਸ਼ੈਵਰਲੇ ਦੀ। ਤੇ ਆਹ ਯਾਰ ਆ ਟੋਇਟਾ ਦਾ, ਆ ਟੋਇਟਾ ਦਾ ਲੈਂਡ ਕਰੂਜ਼ਰ, ਆ ਟੋਇਟਾ ਦਾ ਲੈਂਡ ਕਰੂਜ਼ਰ ਆ, ਵਾਹ, ਡੀਜ਼ਲ, ਤਕਰੀਬਨ ਸੱਤਰ ਪਝੱਤਰ ਸਾਲ ਪੁਰਾਣਾ ਹੋਊਗਾ ਇਹ। ਆ ਦੇਖ ਸਕਦੇ ਹੋ ਤੁਸੀਂ, ਕਮਾਲ ਆ ਨਾ, ਕਿੰਨਾ ਸੋਹਣਾ। ਆ ਅੰਦਰਲੇ ਪਾਸੋਂ ਆ ਲੈਂਡ ਕਰੂਜ਼ਰ, ਦੋ ਲੱਖ ਸੋਲਾਂ ਹਜ਼ਾਰ ਓਰੀਜਨਲ ਕਿਲੋਮੀਟਰ ਚੱਲਿਆ ਹੋਇਆ ਇਹ, ਉੱਨੀ ਸੌ ਚੁਰਾਸੀ ਦਾ ਵਾ, ਫੋਰ ਸੇਲ ਵੀ ਆ ਕਹਿੰਦੇ। ਲੈ ਆ ਸੋਹਣਾ ਬਾਈ, ਸੋਹਣਾ, ਕਮਾਲ। ਆਜੋ ਚੱਲ ਗਏ ਹੋਰ ਦਿਖਾ ਕੇ ਲਿਆਉਣਾ ਤੁਹਾਨੂੰ ਮੈਂ। ਹੂੰ ਆਹ ਗੱਡੀਆਂ ਤਾਂ ਆਪਾਂ ਪਹਿਲਾਂ ਵੀ ਦੇਖੀਆਂ ਵਾ। ਆਹ ਤਾਂ ਆਹ ਵੱਖਰਾ ਵਾ, ਫੋਰਡ ਦਾ ਟਰੱਕ ਉੱਨੀ ਸੌ ਇਕਹੱਤਰ ਮਾਡਲ, ਫੋਰਡ ਦਾ ਟਰੱਕ ਆ ਉੱਨੀ ਸੌ ਇਕਹੱਤਰ ਮਾਡਲ। ਮਗਰਲੇ ਪਾਸੋਂ ਇਹ ਜਿਹਾ ਹੁੰਦਾ ਸੀਗਾ।
This is a wide body. It's the package you can get with it.
ਆ ਜੋ ਇੱਧਰਲੇ ਵਾਰ ਨਵੀਆਂ ਹੀ ਆ ਤਾਂ। ਆਹ ਯਾਰ ਆਹ ਵੀ ਬਹੁਤ ਸੋਹਣਾ, ਕਮਾਲ। ਇਹ ਫੋਰਡ ਆ, ਫੋਰਡ ਉੱਨੀ ਸੌ ਚੌਂਤੀ ਮਾਡਲ। ਤੁਸੀਂ ਦੇਖੋ ਸਜਾ ਕੇ ਕਿੰਨੀਆਂ ਰੱਖੀਆਂ ਯਾਰ ਉਹਨਾਂ ਨੂੰ, ਓਰੀਜਨੈਲਿਟੀ ਨੂੰ ਕਿਵੇਂ ਬਹਾਲ ਕਰਕੇ ਰੱਖਿਆ। ਸੀਡਾਨ ਫੋਰਡ ਦੇਖੋ ਬਹੁਤ ਖੂਬਸੂਰਤ ਆ। ਆ ਵੀ ਫੋਰਡ ਦਾ ਹੀ ਆ, ਫੋਰਡ ਦੀ ਕਾਰ ਆ। ਆਹ ਲੈ ਕਿੰਨੀਆਂ ਸੋਹਣੀਆਂ ਲਗਜ਼ਰੀ ਕਾਰਾਂ। ਉਹਨਾਂ ਜ਼ਮਾਨਿਆਂ ਦੇ ਵਿੱਚ ਆਹ ਸੀਗਾ ਵੀ ਗੱਡੀ ਤੇਜ਼ ਚੱਲੂਗੀ ਤਾਂ ਇਸ ਕਰਕੇ ਉੱਡ ਨਾ ਜਾਵੇ, ਤਾਂ ਆਹ ਇੱਦਾਂ ਕਰਕੇ ਪਾਈ ਹੋਈ ਸੀ ਪੈਨ ਜੀ, ਟਰੈਕਟਰ ਦੀਆਂ ਲਿੰਕਾਂ 'ਚ ਜਿਵੇਂ ਪਾਈ ਹੁੰਦੀ ਸੀ ਉਸ ਹਿਸਾਬ ਦਾ। ਆਹ ਕਿਹੜੀ ਗੱਡੀ ਆ ਬਈ? ਆਹ ਟਰਬੋ ਟਰਬੋ ਡੀਜ਼ਲ ਕਮਿੰਸ ਦਾ ਇੰਜਣ ਇਹਦੇ ਵਿੱਚ, ਉੱਨੀ ਸੌ ਦੋ ਹਜ਼ਾਰ ਅੱਠ ਮਾਡਲ ਆ।
ਇਹਦਾ ਨਵੇਂ ਇਹ ਇਹ ਉਹੀ ਹੈ ਜੀ, ਇਹਦੀ ਸਸਪੈਂਸ਼ਨ ਆਪ ਬਣਾਈ ਹੋਈ ਹੈ ਜੀ।
ਆਪ ਹੀ ਬਣਾਇਆ ਹੋਇਆ ਇਹਨਾਂ ਡੋਜ ਵਾਲਿਆਂ ਡੋਜ ਵਾਲਿਆਂ ਦਾ।
ਉੱਤੋਂ ਤਾਂ ਆਮ ਹੀ ਹੈ ਜਿਹੜਾ ਆਮ ਕੱਲੀ।
ਆਮ ਹੀ ਆ, ਬਿਲਕੁਲ ਬਿਲਕੁਲ। ਹੈ ਬਹੁਤ ਤਕੜਾ ਵੱਡਾ ਬਣਾਇਆ ਹਨਾ, ਲੁੱਕ ਬਹੁਤ ਖਤਰਨਾਕ ਆ। ਆ ਉੱਨੀ ਸੌ ਬਵੰਜਾ ਸਟੂਡੀ ਬੇਕਰ ਟਰੱਕ ਆ, ਉੱਨੀ ਸੌ ਬਵੰਜਾ ਮਾਡਲ ਦਾ। ਆ ਦੇਖ ਸਕਦੇ ਹੋ, ਪੁਰਾਣਾ ਉਵੇਂ ਹੀ ਸਾਂਭ ਕੇ ਰੱਖਿਆ ਹੋਇਆ ਵਾ। ਇਹ ਬਜ਼ੁਰਗ ਜਿਹੜੇ ਜਿਵੇਂ ਉਹ ਬੈਠੇ ਨੇ, ਉਹਨਾਂ ਦਾ ਰੱਖਿਆ ਹੋਇਆ ਵਾ। ਆ ਲਾਈਟਿੰਗ ਆ, ਬਹੁਤ ਸ਼ੇਪ ਵੱਖਰੀ ਆ। ਲੈ ਸਾਈਡ ਮਿਰਰ ਦੇਖਿਓ, ਹੈਗਾ ਨਾ ਵੱਖਰੇ ਕਿਸਮ ਦਾ। ਆ ਢਕਿਆ ਵੀ ਜਾਂਦਾ ਸੀਗਾ। ਲੈ ਕਮਾਲ। ਤੇ ਆਹ ਵੀ ਕਾਰ ਖੜੀ ਖੜੀ ਆ ਯਾਰ, ਬਹੁਤ ਸੋਹਣੀ ਆ। ਹੂੰ ਅੱਸੀ ਮਾਡਲ ਆ ਇਹ, ਅੱਸੀ ਮਾਡਲ। ਆਹ ਦੇਖ ਸਕਦੇ ਹੋ, ਲੈ ਕਮਾਲ। ਆ ਵੀ ਬਹੁਤ ਲੰਮੀ ਕਾਰ ਆ। ਆਹ ਤਰ੍ਹਾਂ ਦੀ ਵੈਰਾਈਟੀ ਇੱਥੇ ਖੜੀ ਆ। ਇਹ ਡਾਊਨਟਾਊਨ ਆ ਕੈਲਗਰੀ ਦਾ, ਉਸ ਕੈਲਗਰੀ ਦਾ ਨਹੀਂ, ਸੌਰੀ, Kamloops ਦਾ। ਤੇ ਹਰ ਤਰ੍ਹਾਂ ਦੇ ਇੱਥੇ ਵੈਰਾਈਟੀਆਂ ਬਹੁਤ ਆ। ਤੇ ਆਜੋ ਇੱਧਰਲੇ ਪਾਸੇ ਚੱਲੇ ਗਏ, ਇੱਧਰੋਂ ਵੀ ਦਿਖਾ ਦਿਆਂ। ਆਹ ਹੈਗੀ ਆ ਮਰਕਰੀ, ਮਰਕਰੀ ਦੀ ਕਾਰ, ਉੱਨੀ ਸੌ ਸੰਤਾਲੀ ਮਾਡਲ, ਉੱਨੀ ਸੌ ਸੰਤਾਲੀ ਮਾਡਲ ਆ ਇਹ। ਤੇ ਆਹ ਹੈਗਾ ਉੱਨੀ ਸੌ ਸੈਂਤੀ ਮਾਡਲ ਫੋਰਡ ਪੈਕਅਪ, ਉੱਨੀ ਸੌ ਸੰਤਾਲੀ ਸੈਂਤੀ ਮਾਡਲ, ਉੱਨੀ ਸੌ ਸੈਂਤੀ ਮਾਡਲ ਫੋਰਡ ਪੈਕਅਪ। ਦੇਖੋ ਕਿੱਡਾ ਸੋਹਣਾ ਟਰੱਕ, ਵਾਹ। ਰੀਝਾਂ ਲਾਈਆਂ ਪਈਆਂ ਨਾ। ਆ ਡੋਜ ਹੋਊਗੀ, ਆ ਡੋਜ, ਵਾਹ। ਆਹ ਵੱਖਰਾ ਹੀ ਆ ਲੈ, ਇਹਦਾ ਡਰਾਈਵਰ ਵੀ ਵੱਖਰਾ ਹੀ ਆ। ਹਾਂ, ਨੇੜੋਂ ਕਰਕੇ ਡਰਾਈਵਰ ਦਿਖਾਤਾ। ਲੈ ਹੂੰ ਉਹ ਬੱਲੇ ਉਹ ਤੇਰੇ, ਤੂੰ ਤਾਂ ਡਰਾਉਣਾ ਵਾ। ਆ ਵੱਖਰੀ ਕਾਰ ਬਣਾ ਕੇ ਖੜਾਈ ਹੈ, ਦੋ ਹਜ਼ਾਰ ਗਿਆਰਾਂ ਮਾਡਲ ਆ, ਡੋਜ ਵਾਲਿਆਂ ਦੀ ਕਾਰ ਆ। ਆ ਤਾਂ ਬਾਰੀਆਂ ਖੁੱਲੀਆਂ ਹੋਈਆਂ। ਤੇ ਆ ਵੀ ਪੁਰਾਣੀ ਕਾਰ ਆ, ਉੱਨੀ ਸੌ ਚੌਂਤੀ ਮਾਡਲ ਫੋਰਡ, ਥ੍ਰੀ ਵਿੰਡੋ। ਤੇ ਤੇ ਆਹ ਬਹੁਤ ਯੂਨੀਕ ਸੀਗੀ। ਆਹ ਕਾਰ ਬਹੁਤ ਵੱਖਰੀ ਆ। ਆਹ ਦੇਖੋ ਕਿਸ ਤਰੀਕੇ ਨਾਲ ਖੁੱਲਦੀ ਆ, ਮਗਰੋਂ ਐ ਖੁੱਲਦੀ ਆ। ਹਾਂਜੀ ਵੀਰੇ,
ਵੀਰੇ ਆਹ ਚੀਜ਼ ਦਿਖਾਇਓ, ਲੌਕ ਹੁੰਦੇ ਆ ਨਾ, ਆਹ ਮੋਟਰ ਲੱਗੀ ਹੋਈ ਹੈ ਉਹਨੂੰ, ਹਾਂ ਉਹ ਨਟ ਘੁੰਮਦਾ ਹੈਗਾ, ਉਹਦੇ ਚ ਕੱਸਿਆ ਜਾਂਦਾ।
ਹਾਂਜੀ, ਆਹ ਹਾਂ ਹਾਂ ਇਹਦੇ ਨਾਲ ਲੌਕ ਹੋ ਜਾਂਦੀ ਆ। ਅੱਛਾ, ਇਹਦੇ ਵਿੱਚ ਕੱਸਿਆ ਜਾਂਦਾ।
ਹਾਂ ਦੇਖੋ ਤਕਨੀਕ। ਤੇ ਆਹ ਜੈਕ ਨੇ ਜਿਹੜੇ ਵੀ ਇਲੈਕਟ੍ਰੋਨਿਕ ਨੇ, ਹਾਈਡ੍ਰੋਲਿਕ ਨਹੀਂ ਹੈਗੇ, ਇਹ ਇਲੈਕਟ੍ਰੋਨਿਕ ਨੇ।
ਤਕਨੀਕ ਦੇਖੋ। ਅੱਛਾ, ਇਲੈਕਟ੍ਰੋਨਿਕ ਨੇ, ਵਾਹ। ਮਾਡਲ ਕਿਹੜਾ ਇਹ?
ਇਹ ਮਾਡਲ
ਦੇਖਿਓ ਮੂਹਰਿਓਂ, ਉਣਾਹਠ ਉਣਾਹਠ ਮਾਡਲ ਆ, ਵੱਖਰੇ ਕਿਸਮ ਦੇ ਮੂਹਰੋਂ ਐ ਖੁੱਲਦੀ ਆ ਇਹ। ਸ਼ੇਪ ਇਹਦੀ ਇਸ ਤਰੀਕੇ ਦੀ ਆ,
ਰਿਕਸ਼ੇ ਦੀ ਤਰ੍ਹਾਂ ਉਹ ਤਕਨੀਕ।
ਸਾਰੀ ਖੁੱਲਦੀ ਆ। ਦੇਖੋ ਲੈ ਕਿਸ ਹਿਸਾਬ ਕਿਤਾਬ ਦੀ ਬਣਾਈ ਆ ਵੀ, ਕਮਾਲ ਕੀਤੀ ਪਈ ਆ। ਲੈ ਆ ਛੱਤ ਵੱਖਰੀ ਆ, ਹੂੰ ਸਕਾਈਲਾਈਨਰ, ਸਕਾਈਲਾਈਨਰ ਕਹਿੰਦੇ ਆ ਇਹਨੂੰ। ਰੰਗ ਵੀ ਬਹੁਤ ਸੋਹਣਾ ਵਾ। ਆ ਅੰਦਰਲੇ ਪਾਸੋਂ ਲੈ, ਵਾਹ, ਸਾ ਥੱਲੇ ਲੱਗ ਜਾਂਦੀ ਆ, ਹਰ ਚੀਜ਼ ਖੁੱਲਦੀ ਆ ਹਨਾ ਇਹਦੀ।
ਆਹ ਚੀਜ਼ ਫੋਲਡ ਹੁੰਦੀ ਆ ਵੀਰੇ, ਜਿੱਦਾਂ ਰਿਕਸ਼ਾ ਨਹੀਂ ਹੈਗਾ ਆਪਣਾ ਇੰਡੀਆ ਹਨਾ, ਉਹ ਤਕਨੀਕ ਦੇ ਨਾਲ ਛੱਤ ਚੱਕੀ ਜਾਂਦੀ ਆ।
ਹਾਂ ਹਾਂ ਹਾਂ
ਦੇਖੋ, ਸੇਮ ਉਹੀ ਤਕਨੀਕ ਹੈ ਇਹਦੀ, ਬਸ ਇਹਨਾਂ ਨੇ ਇਹਨਾਂ ਨੇ ਹੈਵੀ ਡਿਊਟੀ ਬਣਾ ਕੇ ਉਹ ਜੈਕ ਵਗੈਰਾ ਲਾਤੇ।
ਨਾ ਬਿਲਕੁਲ ਰਕਸ਼ੇ ਵਾਂਗੂ ਚੱਕੀ ਜਾਂਦੀ ਆ। ਹੂੰ ਹੂੰ ਸਹੀ ਆ, ਸਹੀ।
ਲੌਕ ਸਿਸਟਮ ਮੈਂ ਪਹਿਲੀ ਵਾਰੀ ਦੇਖਿਆ ਇਦਾਂ ਦਾ ਡਿਫਰੈਂਟ।
ਹਾਂ, ਇਹ ਆ ਚੀਜ਼ ਆ ਘੁੰਮਦਾ ਇਹ ਤੇ ਇਹਦੇ ਵਿੱਚ ਫਿਰ ਇਹ 'ਚ ਕੱਸਿਆ ਜਾਂਦਾ ਲੌਕ ਸਿਸਟਮ।
ਇਹ ਨਟ ਇਹਦੇ ਚ ਆ ਜਾਂਦਾ, ਹਾਂ, ਇਹ 'ਚ ਕੱਸਿਆ ਜਾਂਦਾ।
ਵਾਹ, ਕਿਆ ਕਮਾਲ ਦੀ ਤਕਨੀਕ ਆ। ਚੱਲ ਗਿਆ ਅਗਲੇ ਪਾਸੇ।
ਹਾਂਜੀ, ਅੱਗੇ ਬਹੁਤ।